ਸਤਿ ਸ੍ਰੀ ਅਕਾਲ ਗਗਨ ਜੀ, ਸਵਾਗਤ ਹੈ ਤੁਹਾਡਾ Duja Pind ਚ।
ਸਤਿ ਸ੍ਰੀ ਅਕਾਲ ਜਸ਼ਨ ਜੀ ਤੇ ਭਾਈਓ ਬਹਿਨੋ, ਆਪਕਾ ਵੀ ਸਾਡੇ ਚੈਨਲ ਤੇ welcome ਹੈ ਜੀ।
ਸਵਾਗਤ।
ਆਜੋ ਜੀ, ਗੱਲਾਂ ਕਰੀਏ।
ਹਾਂ, ਗੱਲਾਂ ਕਿਹੜੀ ਖਬਰ ਹੈ?
ਕਹਾਣੀ ਸੁਣਾਉਣੀ ਅੱਜ ਤੁਹਾਨੂੰ ਇੱਕ ਕਹਾਣੀ।
ਹਾਂ, ਦੱਸੋ ਤੁਸੀਂ ਫਿਰ ਕੀ ਹੋ ਰਿਹਾ ਮਹਾਰਾਸ਼ਟਰ ਚ?
ਖਬਰ ਏਦਾਂ ਆ, ਮੰਨ ਲਓ ਕਿ ਤੁਹਾਨੂੰ ਭੁੱਖ ਲੱਗੀ ਹੈ ਰਾਤੀ, ਠੀਕ ਆ?
ਹੂੰ। ਹਾਂਜੀ, ਉਹ ਰੋਜ਼ ਲੱਗਦੀ ਮੈਨੂੰ।
ਤੇ ਤੁਸੀਂ ਕਹਿੰਦੇ ਜੇ ਕਿ ਚਲੋ ਭਰਜਾਈ ਨੂੰ ਕਹਿ ਦਿੱਤਾ ਕਿ ਹਾਂ ਬਈ ਕੁਛ ਬਣਾ ਲਾ, ਤੇ ਅਗਲੀ ਕਹਿੰਦੀ ਨਹੀਂ, ਵੀ ਹੁਣ ਉਹ ਹੁੰਦਾ ਜੀ ਨਹੀਂ ਕਰਨ ਡਿਆ ਤੇ ਅਸੀਂ ਬਾਹਰੋਂ ਮੰਗਾ ਲੈਂਦੇ ਕੁਛ।
ਹਾਂ, ਹਾਂਜੀ।
ਤੇ ਤੁਸੀਂ ਕਹਿੰਦੇ ਹੋ ਕਿ ਚਲੋ ਠੀਕ ਹੈ, ਐਂ ਕਰਦੇ ਬਾਹਰੋਂ ਮੰਗਾ ਲੈਂਦਾ ਤੇ ਮੈਂ ਆਪਣੀ ਸਵਿਗੀ ਦੀ ਐਪ ਕੱਢਦਾ ਜਾਂ ਜ਼ੋਮੈਟੋ ਦੀ ਐਪ ਕੱਢਦਾ ਤੇ ਅਸੀਂ ਨਾ ਬਾਹਰੋਂ ਰੋਟੀ ਮੰਗਾ ਲੈਂਦੇ ਹਾਂ।
ਅੱਛਾ।
ਤੇ ਇਹ ਏਦਾਂ ਦਾ ਹੀ ਕੇਸ ਹੋਇਆ ਇੱਕ ਮਹਾਰਾਸ਼ਟਰ ਦੇ ਵਿੱਚ। ਜਨਾਨੀ ਨੇ ਕੀ ਕੀਤਾ ਕਿ ਉਹਨੇ ਆਪਣੇ ਮੁੰਡੇ ਨਾਲ ਏਦਾਂ ਗੱਲ-ਗੁੱਲ ਕਰਕੇ ਤੇ ਆਰਡਰ ਕਰਤਾ, ਬਾਹਰੋਂ ਪੀਜ਼ਾ ਮੰਗਾ ਲਿਆ।
ਅੱਛਾ ਜੀ।
ਤੇ ਪੀਜ਼ੇ ਵਾਲਾ ਜਦੋਂ ਪੀਜ਼ਾ ਡਿਲੀਵਰ ਕਰਨ ਆਇਆ ਤੇ ਉਹ ਅੱਗਿਓਂ ਬੋਲੀ ਮਰਾਠੀ 'ਚ।
ਅੱਛਾ ਜੀ।
ਹੁਣ ਜਿਹੜਾ ਪੀਜ਼ਾ ਦੇਣ ਆਇਆ ਸੀ ਉਹਨੂੰ ਆਉਂਦੀ ਨਹੀਂ ਸੀ।
ਅੱਛਾ।
ਉਹ ਅੱਗੇ ਬੋਲੇ ਹਿੰਦੀ।
ਹਾਂ।
ਤੇ ਉਹਨਾਂ ਦੀ ਉੱਥੇ ਬਹਿਸ ਵਸਾਈ ਹੋ ਗਈ। ਕਹਿੰਦੀ ਨਹੀਂ, ਤੂੰ ਮਰਾਠੀ ਬੋਲੇਂਗੀ ਤੇ ਮੈਂ ਪੀਜ਼ਾ ਲੈਣਾ।
ਅੱਛਾ।
ਉਹ ਮੁੰਡੇ ਨੂੰ ਕਹਿੰਦੀ ਕਿ ਤੂੰ ਮਰਾਠੀ ਬੋਲੇਗਾ ਤੇ ਮੈਂ ਪੀਜ਼ਾ ਲੈਣਾ, ਨਹੀਂ ਤੇ ਮੈਂ ਪੀਜ਼ਾ ਹੀ ਨਹੀਂ ਲੈਣਾ। ਕਿ ਉੱਥੇ ਹੁੰਦਾ ਨਾ ਕਿ ਕੈਸ਼ ਦੇਣਾ ਹੁੰਦਾ ਸ਼ਾਇਦ ਪੀਜ਼ਾ ਜਦੋਂ ਦੇਣ ਆਉਂਦਾ ਵਾ ਬੰਦਾ, ਆਨਲਾਈਨ ਪੇਮੈਂਟ ਦਾ ਸਿਸਟਮ।
ਪੀਜ਼ਾ ਨਹੀਂ ਲੈਣਾ। ਹਾਂ, ਆਹੋ, ਤੇ ਹੋਮ ਡਿਲੀਵਰੀ ਆਹੋ।
ਹਾਂ, ਤੇ ਉਹ ਫਿਰ ਉੱਥੇ ਉਹਨਾਂ ਦੀ ਬਹਿਸੋ ਵਸਾਈ ਹੋ ਗਈ ਤੇ ਉਹ ਪੀਜ਼ਾ ਡਿਲੀਵਰੀ ਵਾਲੇ ਨੇ ਕੱਢ ਲਿਆ ਫੋਨ, ਕਹਿੰਦਾ ਮੈਂ ਬਣਾਉਣੀ ਤੇਰੀ ਵੀਡੀਓ।
ਹਾਂ। ਅੱਛਾ।
ਉਹਨੇ ਰਿਕਾਰਡ ਕਰ ਲਿਆ ਸਾਰਾ ਕੁਝ।
ਹਾਂ।
ਰਿਕਾਰਡ ਕਰਕੇ ਉਹਨੇ ਸਾਰੀ ਬਹਿਸ ਮਸਾਈ, ਉਹਦਾ ਜਿਹੜਾ ਮੁੰਡਾ ਸੀ ਜਨਾਨੀ ਦਾ, ਉਹ ਕਹਿੰਦਾ ਦਰਵਾਜ਼ਾ ਬੰਦ ਕਰ ਦੇ, ਅਸੀਂ ਲੈਣਾ ਹੀ ਨਹੀਂ ਪੀਜ਼ਾ, ਇਹਨੂੰ ਮਰਾਠੀ ਨਹੀਂ ਬੋਲਣੀ ਆਉਂਦੀ।
ਹੂੰ। ਅੱਛਾ।
ਤੇ ਉਹ ਬਾਅਦ ਚ ਬਹਿਸ ਮਸਾਈ ਤੋਂ ਬਾਅਦ ਪਤਾ ਨਹੀਂ ਪੀਜ਼ਾ ਉਹਨੇ ਦਿੱਤਾ ਕਿ ਨਹੀਂ ਦਿੱਤਾ, ਤੇ ਬਾਅਦ ਚ ਉਹ ਬੰਦਾ ਲਿਆ ਸ਼ਿਵ ਸੈਨਾ ਨੇ ਫੜ, ਪੀਜ਼ੇ ਡਿਲੀਵਰੀ ਵਾਲਾ।
ਅੱਛਾ।
ਤੇ ਬਈ ਉਹਦੀ ਸਰਵਿਸ ਕੀਤੀ ਫਿਰ ਚੰਗੀ ਤਰ੍ਹਾਂ। ਉਹਦੀ ਸਰਵਿਸ ਕਰਨ ਤੋਂ ਹਾਂ, ਉਹਦੀ ਸਰਵਿਸ ਕਰਨ ਤੋਂ ਬਾਅਦ ਉਹ ਜਨਾਨੀ ਨੂੰ ਬੁਲਾਇਆ।
ਆਹੋ, ਥੋੜੀ ਚੀਜ਼ ਦੇ ਖਵਾਉਂਦੇ ਨੇ। ਅੱਛਾ।
ਤੇ ਜਿਹੜੀ ਜਨਾਨੀ ਨਾਲ ਬਹਿਸ ਹੋਈ ਉਹਨੂੰ ਬੁਲਾਇਆ ਤੇ ਉਹਨੂੰ ਕਿਹਾ ਕਿ ਇਹਨੂੰ ਮਾਫੀ ਮੰਗ ਇਹ ਤੋਂ।
ਅੱਛਾ।
ਤੇ ਇੱਥੇ ਕਹਿ ਕੇ ਜਾ ਕਿ ਤੂੰ ਮਰਾਠੀ ਸਿੱਖੇਗਾ।
ਅੱਛਾ।
ਤੇ ਉਹ ਉੱਥੇ ਜਾ ਕੇ ਕਹਿੰਦਾ ਕਿ ਹਾਂ ਬਈ ਮੈਂ ਇਹ ਤੋਂ ਮਾਫੀ ਮੰਗਦਾ ਵਾਂ ਤੇ ਮੈਂ ਵੀਡੀਓ ਨਹੀਂ ਸੀ ਪਾਈ, ਮੈਂ ਕਿਸੇ ਨੂੰ ਗਾਂਹ ਭੇਜੀ ਸੀ, ਉਹਨੇ ਪਾਤੀ ਤੇ ਵੀਡੀਓ ਹੋ ਗਈ ਵਾਇਰਲ।
ਅੱਛਾ।
ਤੇ ਕਹਿੰਦਾ ਇਹ ਚ ਮੇਰਾ ਕੋਈ ਕਸੂਰ ਨਹੀਂ ਆ, ਪਰ ਮੈਂ ਇਹ ਤੋਂ ਮਾਫੀ ਮੰਗਦਾ ਵਾਂ। ਨਾਲੇ ਇਹ ਆ ਕਿ ਲੋਕੀ ਸਮਝਣ ਡਏ ਸੀ ਉਹ ਵੀਡੀਓ ਚ ਕਿ ਇਹ ਜਨਾਨੀ ਤੇ ਇਹਦੇ ਨਾਲ ਜਿਹੜਾ ਬੰਦਾ ਸੀ ਇਹ ਆ ਹਸਬੈਂਡ ਵਾਈਫ।
ਅੱਛਾ।
ਪਰ ਮੈਂ ਸਾਰਿਆਂ ਨੂੰ ਕਹਿੰਦਾ ਇਹ ਦੱਸਣਾ ਚਾਹੁੰਦਾ ਕਿ ਇਹ ਹਸਬੈਂਡ ਵਾਈਫ ਨਹੀਂ ਆ, ਯਾਨੀ ਕਿ ਇਹ ਜਨਾਨੀ ਆ ਤੇ ਉਹ ਸੀਗਾ ਉਹਦਾ ਮੁੰਡਾ।
ਅੱਛਾ।
ਤੇ ਮੈਂ ਲੋਕਾਂ ਨੂੰ ਚਾਹੁੰਦਾ ਵਾਂ ਕਿ ਲੋਕੀ ਇਦਾਂ ਦੀਆਂ ਵਹਿਮਾਂ ਭਰਮਾਂ ਚ ਦੀਆਂ ਗੱਲਾਂ ਨਾ ਨਾ ਫੈਲਾਉਣ। ਯਾਨੀ ਕਿ ਤੁਸੀਂ ਇੱਥੋਂ ਤੱਕ ਵੇਖ ਲਓ ਕਿ ਉਹਨੇ ਜਾਂਦਿਆਂ ਜਾਂਦਿਆਂ ਕਿਹਾ, ਕਹਿੰਦਾ ਜੈ ਮਹਾਰਾਸ਼ਟਰ ਤੇ ਜੈ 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 ਭਾਰਤ ਤੇ ਜੈ ਮਹਾਰਾਸ਼ਟਰ, ਉਹ ਤੋਂ ਕਹਿ ਕੇ ਤੇ ਫਿਰ ਕਿਹਾ ਕਿ ਤੂੰ ਮਰਾਠੀ ਸਿੱਖਣੀ ਆ। ਤੇ ਅੱਜ ਦੇ ਦਿਨ ਮਹਾਰਾਸ਼ਟਰ ਦੇ ਵਿੱਚ ਜੁੱਤੀਓ ਜੁੱਤੀ ਹੋਣ ਡੇ ਲੋਕੀ ਕਹਿੰਦੇ ਆ ਕਿ ਜੇ ਤੁਹਾਨੂੰ ਮਰਾਠੀ ਇੱਥੇ ਨਹੀਂ ਬੋਲਣੀ ਆਉਂਦੀ, ਤੁਸੀਂ ਇੱਥੇ ਰਹਿੰਦੇ ਜੇ, ਕੰਮ ਕਰਦੇ ਜੇ, ਤੇ ਜੇ ਤੁਸੀਂ ਮਰਾਠੀ ਨਹੀਂ ਬੋਲਦੇ ਤੇ ਤੁਸੀਂ ਮੇਰਾ ਵੀਰ ਚਲ ਜਾਓ ਜਾਂ ਮਰਾਠੀ ਸਿੱਖੋ।
ਹੂੰ। ਅੱਛਾ।
ਤੇ ਇਹ ਵਾਲਾ ਕੰਮ ਤੁਰਿਆ ਹੋਇਆ। ਤੇ ਮੈਂ ਤੁਹਾਡੇ ਤੋਂ ਪੁੱਛਣਾ ਚਾਹੂੰਗਾ ਕਿ ਆਪਾਂ ਜਿਹੜੇ ਦੇਸ਼ 'ਚ ਰਹਿੰਦੇ ਆ, ਇੱਥੇ ਤੇ ਕਈ ਭਾਸ਼ਾਵਾਂ ਨੇ, ਮਤਲਬ ਕਿ ਅਸੀਂ ਜਿਹੜੀ ਵੀ ਸਟੇਟ 'ਚ ਜਾਵਾਂਗੇ ਉੱਥੋਂ ਦੀ ਭਾਸ਼ਾ ਸਿੱਖ ਕੇ ਜਾਣੀ ਪੈਣੀ ਹੈ।
ਯਾਰ ਇਹੋ ਹੀ ਥੋੜਾ ਜਿਹਾ ਰੌਲਾ ਵਾ ਨਾ ਕਿ ਆਪਾਂ ਸਾਰੇ ਸਟੇਟਾਂ ਦੀ ਭਾਸ਼ਾ ਚਲੋ ਉੱਥੋਂ ਦੀ ਹੈਗੀ ਆ, ਵਧੀਆ ਗੱਲ ਆ, ਪਰ ਜਦੋਂ ਇਦਾਂ ਦਾ ਕੋਈ ਪੰਗਾ ਪੈਂਦਾ ਕਿ ਆਪਾਂ ਕਿਸੇ ਦੂਸਰੀ ਸਟੇਟ 'ਤੇ ਜਾਂਦੇ ਆ, ਉੱਥੇ ਮਸਲੇ ਜ਼ਰੂਰ ਇਹ ਚੀਜ਼ ਦੇ ਪੈਂਦੇ ਤੇ ਇਹਦੇ ਉੱਤੇ ਚਲੋ ਨਹੀਂ ਕਿਸੇ ਦੀ ਏਡੀ ਕੋਈ ਸਹਿਮਤੀ ਹੋ ਰਹੀ ਕਿ ਇੱਕ ਸੰਪਰਕ ਭਾਸ਼ਾ ਕਿਹੜੀ ਹੋ ਜੇ।
ਹਾਂ। ਹਾਂ।
ਚਲੋ ਇੱਕ ਇੰਗਲਿਸ਼ ਹੁੰਦੀ ਆ ਵਿੱਚ,
ਹਾਂ।
ਕਿ ਇੰਗਲਿਸ਼ ਚਲੋ ਵਰਲਡ ਵਾਈਡ ਵੀ ਤੇ ਇੰਡੀਆ ਦੀਆਂ ਸਾਰੀਆਂ ਸਟੇਟਾਂ ਦੇ ਵਿੱਚ ਵੀ ਚੱਲਦੀ ਆ।
ਨਹੀਂ, ਮੈਂ ਕਹਿੰਦਾ ਕਿ ਹੁਣ ਅਸੀਂ ਬਾਹਰਲੇ ਦੇਸ਼ ਬੈਠੇ ਆ,
ਹਾਂ।
ਇੱਥੇ ਵੀ ਕਈ ਸਪਾਊਸ ਬੇਸ ਤੇ ਹੁੰਦੇ ਆ ਮੁੰਡੇ ਜਾਂ ਕੁੜੀਆਂ ਜਾਂ ਕੁਛ, ਜਿਨ੍ਹਾਂ ਨੂੰ ਅੰਗਰੇਜ਼ੀ ਬੋਲਣੀ ਨਹੀਂ ਆਉਂਦੀ।
ਹਾਂ।
ਕੀ ਫਿਰ ਗੋਰੇ ਜੁੱਤੀਆਂ ਲਾਹ ਲੈਣ?
ਨਹੀਂ, ਉਹੀ ਆ ਨਾ।
ਉਹਨਾਂ ਦੇ ਦੁਆਲੇ ਹੋ ਜਾਣ ਕਿ ਬਈ ਜੇ ਤੂੰ ਇੱਥੇ ਰਹਿਣਾ ਵਾ ਤੇ ਤੂੰ ਅੰਗਰੇਜ਼ੀ ਔਖਾ ਸੌਖਾ ਹੋ ਕੇ ਮਾੜੀ ਚੰਗੀ ਬੋਲ ਲੂਗਾ, ਪਰ ਫਲੂਐਂਟ ਨਹੀਂ ਹੋਊਗਾ।
ਹਾਂ।
ਇੱਕ ਬੰਦਾ ਮੈਂ ਵੇਖਿਆ ਰੇਲਵੇ ਸਟੇਸ਼ਨ ਤੇ ਬੈਠਾ ਸੀਗਾ ਮਹਾਰਾਸ਼ਟਰ ਦੇ।
ਹਾਂ। ਹਾਂ।
ਉਹ ਸੀਗਾ ਸੈਂਟਰ ਦਾ ਬੰਦਾ।
ਅੱਛਾ।
ਯਾਨੀ ਕਿ ਸੈਂਟਰ ਸਰਕਾਰ ਨੀ ਜਿੱਦਾਂ ਤਬਦੀਲੀਆਂ ਕਰਦੀ ਕਿ ਤੂੰ ਉੱਥੇ ਚੱਲ ਜਾ ਤੇ ਤੂੰ ਉੱਥੇ ਚੱਲ ਜਾ।
ਹਾਂ।
ਜਿੱਦਾਂ ਆਪਣੇ ਫੌਜੀ ਭਰਾ ਕਦੀ ਕਸ਼ਮੀਰ ਹੁੰਦੇ, ਕਦੀ ਕਿਤੇ ਹੁੰਦੇ ਆ, ਕੁਛ ਆ।
ਹਾਂ। ਹਾਂ।
ਉਹ ਸੀਗਾ ਸੈਂਟਰ ਦਾ ਬੰਦਾ ਤੇ ਉਹਦੀ ਟਰਾਂਸਫਰ ਹੋਈ ਸੀ ਕਿਸੇ ਦੂਸਰੀ ਸਟੇਟ ਤੋਂ।
ਅੱਛਾ ਜੀ।
ਉਹਦਾ ਜਾ ਕੇ ਕੰਪਿਊਟਰ ਸੁੱਟਤਾ, ਆਫਿਸ ਦਾ ਕੋਈ ਕਰਤਾ, ਕੁਛ ਕਰਤਾ। ਉਹਨੂੰ ਕਹਿੰਦੇ ਕਿ ਤੂੰ ਮਰਾਠੀ ਸਿੱਖ।
ਅੱਛਾ।
ਕਹਿੰਦਾ ਮੈਂ ਹੁਣ ਆਪਣਾ ਕੰਮ ਕਰਾਂ ਜਾਂ ਮੈਂ ਮਰਾਠੀ ਸਿੱਖਾਂ? ਕਹਿੰਦਾ ਮੈਂ ਸੈਂਟਰ, ਮੈਨੂੰ ਮੇਰੀ ਟਰਾਂਸਫਰ ਹੋਈ ਹੈ ਇੱਥੇ, ਯਾਨੀ ਕਿ ਜਿੰਨੀਆਂ ਸਟੇਟਾਂ 'ਚ ਮੇਰੀ ਟਰਾਂਸਫਰ ਹੋਊ, ਮੈਂ ਉੱਥੇ ਜਾ ਕੇ ਪਹਿਲਾਂ ਭਾਸ਼ਾ ਸਿੱਖਾਂ। ਵੇਖ ਲਓ ਇਹ।
ਨਹੀਂ ਯਾਰ, ਔਖੀ ਤੇ ਹੈਗੀ ਉਹ ਸਿਚੁਏਸ਼ਨ ਕਿ ਇੰਗਲਿਸ਼ ਦੀ ਵੀ ਚੱਲ ਆਪਾਂ ਗੱਲ ਕਰਦੇ ਵਿੱਚੋਂ ਕਿ, ਬਟ ਇੰਗਲਿਸ਼ ਸਿੱਖਣੀ ਬਹੁਤ ਔਖੀ ਆ। ਇੰਗਲਿਸ਼ ਏਡੀ ਸੌਖੀ ਨਹੀਂ ਸਿੱਖਣੀ ਨਾ।
ਹਾਂ। ਹਾਂ, ਨਹੀਂ, ਭਾਸ਼ਾ ਕੋਈ ਵੀ ਸਿੱਖਣੀ ਸੌਖੀ ਨਹੀਂ ਆ।
ਆਪਾਂ ਜੇ ਕਹੀਏ
ਹੁਣ ਆਪਾਂ ਨੂੰ ਜੇ ਕੋਈ ਨਵੀਂ ਭਾਸ਼ਾ, ਮੈਨੂੰ ਕੋਈ ਕਹਿ ਦੇ ਮਰਾਠੀ ਬੋਲ, ਹੁਣ ਮੈਨੂੰ ਮੈਂ ਕਦੀ ਨਾ ਸੁਣੀ, ਨਾ ਮੇਰਾ ਕਿਸੇ ਨਾਲ ਵਾਹ ਪਿਆ ਮਰਾਠੀ 'ਚ, ਤੇ ਮੈਨੂੰ ਆ ਕੇ ਕੋਈ ਓਦਾਂ ਕਹਿ ਦੇ ਮੈਂ ਮਹਾਰਾਸ਼ਟਰ 'ਚ ਘੁੰਮਣ ਡਿਆ ਕਿ ਬੋਲ ਮਰਾਠੀ, ਨਹੀਂ ਤੇ ਤੈਨੂੰ ਕੁੱਟਾਂਗੇ, ਤੇ ਫਿਰ ਮੈਂ ਕਿੱਥੋਂ ਮਰਾਠੀ ਬੋਲ ਲੂੰਗਾ?
ਹਾਂ ਦੂਜੀ ਹਾਂ। ਹਾਂ।
ਫਿਰ ਤੇ ਉੱਥੇ ਉਹੀ ਆ, ਜਾਂ ਤੇ ਫਿਰ ਜੁੱਤੀਆਂ ਤੇ ਜਾਂ ਫਿਰ ਮਰਾਠੀ। ਤੇ ਹੁਣ ਜੇ ਕੋਈ ਪੰਜਾਬ 'ਚ ਭਈਏ ਇੰਨੇ ਫਿਰਨ ਡਏ ਆ, ਮੈਂ ਪੰਜਾਬੀਆਂ ਦੀ ਆਦਤ ਦੱਸਦਾ ਇੱਕ।
ਹਾਂ।
ਪੰਜਾਬੀ ਕੀ ਕਰਦੇ? ਪੰਜਾਬੀ ਸਭ ਤੋਂ ਕੰਫਰਟੇਬਲ ਕੌਮ ਆ।
ਹਾਂ, ਇਹ ਢੰਗ ਜਾਂਦੇ ਆ।
ਇਹਨਾਂ ਨੂੰ ਭਾਸ਼ਾ ਦਾ ਕੋਈ ਮਤਲਬ ਨਹੀਂ। ਇਹ ਪਤਾ ਕੀ ਕਰਦੇ ਆ, ਬਿਹਾਰ ਤੋਂ ਭਈਆ ਆਊਗਾ, ਉਹ ਨਹੀਂ ਪੰਜਾਬੀ ਬੋਲੂ, ਇਹ ਔਖੇ ਸੌਖੇ ਹੋ ਕੇ ਅੰਗਰੇਜ਼ੀ ਹਿੰਦੀ ਬੋਲਣਗੇ।
ਨਹੀਂ ਆਹੋ, ਮੈਂ ਵੀ ਉਹੀ ਗੱਲ ਕਰਨ ਲੱਗਾ ਇਹਨਾਂ ਦੀ ਕਿ ਆਪਣੇ ਵਾਲੇ ਥੋੜੇ ਜਿਹੇ ਉਲਟੇ ਚੱਲਦੇ ਆ। ਆਪਣੇ ਵਾਲੇ ਜਿਹੜਾ ਬਾਹਰੋਂ ਆਉਂਦਾ ਵਾ, ਉਹ ਉਹਦੇ ਰੰਗ 'ਚ ਰੰਗੇ ਜਾਂਦੇ ਆ।
ਆਹੋ, ਆਪਣੇ ਤੇ ਇਹ ਹੁੰਦੇ ਆ ਕਿ ਜੇ ਤੇ ਬਾਹਰਲੇ ਦੇਸ਼ ਜਾਣਾ, ਔਖੇ ਸੌਖੇ ਹੋ ਕੇ ਅੰਗਰੇਜ਼ੀ ਬੋਲਣਗੇ। ਅਸੀਂ ਕਈ ਇੰਟਰਵਿਊ ਏਦਾਂ ਦੀਆਂ ਸੁਣੀਆਂ ਨੇ ਜਿਸ ਚ ਕਹਿੰਦਾ, "ਵੇਅਰ you from?" ਕਹਿੰਦਾ, "ਆਮ ਫਰੋਮ ਅਮਰੀਕਾ।" ਕਹਿੰਦਾ, "ਅਮਰੀਕਾ ਤੋਂ ਕਿੱਥੇ?" ਕਹਿੰਦਾ, "ਮੇਨ ਅਮਰੀਕਾ।"
<laughs> ਮੇਨ ਅਮਰੀਕਾ ਬੱਸ ਅੱਡੇ ਨਾਲ ਹੀ।
ਕਹਿੰਦਾ, "ਅਮਰੀਕਾ ਤੋਂ ਕਿੱਥੇ?" ਕਹਿੰਦਾ, "ਮੇਨ ਅਮਰੀਕਾ।" ਕਹਿੰਦਾ, "ਅਮਰੀਕਾ।" ਭਰਾ ਝੂਠ ਬੋਲਣ। ਪਰ ਮੈਂ ਤੁਹਾਨੂੰ ਕੀ ਲੱਗਦਾ, ਇਹ ਭਾਸ਼ਾ ਵਾਲੀ ਚੀਜ਼ ਹੁਣ ਵੱਖਰੀਆਂ ਵੱਖਰੀਆਂ ਸਟੇਟਾਂ ਨੇ ਤੇ ਸਾਊਥ ਦੀਆਂ ਸਟੇਟਾਂ ਤੇ ਹਿੰਦੀ ਨੂੰ ਵੜਨ ਨਹੀਂ ਦਿੰਦੀਆਂ।
ਨਹੀਂ, ਇਹ ਨਾ ਮੁੱਦਾ ਤੇ ਬੜਾ ਵੱਡਾ ਵਾ। ਇਹ ਆਪਣੇ ਚਲੋ ਪੰਜਾਬ 'ਚ ਵੀ ਬੜੀ ਵਾਰੀ ਹੋਇਆ ਵਾ, ਜਿੱਦਾਂ ਲੱਖੇ ਸਿਧਾਣੇ ਹੋਣਾਂ ਦਾ ਵੀ ਉਦੋਂ ਪਿਆ ਸੀ ਕਿ ਬੋਰਡਾਂ ਦੇ ਉੱਤੇ ਉਹਨਾਂ ਨੇ ਹਿੰਦੀ ਦੇ ਉੱਤੇ ਕਾਲੀ ਪੱਟੀ ਫੇਰੀ ਕਿ ਪੰਜਾਬੀ 'ਚ ਲਿਖੋ। ਇਹ 'ਚੋਂ ਦੋ ਦੋ ਮਸਲੇ ਆਉਂਦੇ ਆ। ਇੱਕ ਮਸਲਾ ਆਉਂਦਾ ਵਾ ਕਿ ਸਿਰਫ ਸਾਡੀ ਖੇਤਰੀ ਭਾਸ਼ਾ ਰਵੇ, ਜਿੱਦਾਂ ਪੰਜਾਬ 'ਚ ਪੰਜਾਬੀ, ਮਹਾਰਾਸ਼ਟਰ 'ਚ ਮਰਾਠੀ, ਹਨਾ, ਹੈਦਰਾਬਾਦ 'ਚ ਉਹਨਾਂ ਦੀ ਤੇਲਗੂ। ਇੱਕ ਹੁੰਦਾ ਕਿ ਸਿਰਫ ਸਾਡੀ ਭਾਸ਼ਾ ਰਵੇ, ਇੱਕ ਹੁੰਦਾ ਕਿ ਸਾਡੀ ਭਾਸ਼ਾ ਸਭ ਤੋਂ ਉੱਤੇ ਰਵੇ। ਹਨਾ, ਕਿ ਉਹ ਇੱਕ ਰਾਹ ਜਿਹਾ ਹੁੰਦਾ ਕਿ ਜਿੱਥੇ ਸਾਡੀ ਭਾਸ਼ਾ ਸਭ ਤੋਂ ਉੱਤੇ ਰਵੇ, ਪਰ ਹਾਂ, ਜਿੱਥੇ ਸਾਨੂੰ ਕੋਈ ਓਦਾਂ ਬੰਦਾ ਮਿਲਦਾ ਵਾ ਕਿ ਜਿਹਦੀ ਆਪਦੀ ਭਾਸ਼ਾ ਅਲੱਗ ਆ, ਆਪਣੀ ਆਪਣੀ ਅਲੱਗ ਆ, ਪਰ ਕੋਈ ਰਸਤਾ ਦੇ ਵਿੱਚ ਚਾਹੀਦਾ ਨਾ ਵਿੱਚ ਮੀਡੀਅਮ ਕਿ ਜਿਹਦੇ ਨਾਲ ਆਪਾਂ ਫਿਰ ਵੀ ਸੰਪਰਕ ਤੇ ਕਰ ਸਕੀਏ। ਚਲੋ ਅੱਜ ਸਾਨੂੰ ਜਿੱਦਾਂ ਹੁਣ ਮਹਾਰਾਸ਼ਟਰ ਚੋਂ ਬੈਠੇ ਨੇ, ਉਹਨਾਂ ਨੂੰ ਨਹੀਂ ਲੋੜ, ਉਹਨਾਂ ਨੂੰ ਇਹ ਆ ਕਿ ਜਿਹੜਾ ਇੱਥੇ ਆ ਰਿਹਾ ਉਹ ਮਰਾਠੀ ਸਿੱਖੇ। ਪਰ ਜਦੋਂ ਉਹ ਮਹਾਰਾਸ਼ਟਰ ਤੋਂ ਬਾਹਰ ਜਾਣਗੇ, ਫਿਰ ਉਹਨਾਂ ਦੀ ਲੋੜ ਨਹੀਂ ਆ, ਫਿਰ ਮਤਲਬ ਉਹਨਾਂ ਨੂੰ ਲੋੜ ਪਊਗੀ ਦੂਜਿਆਂ ਦੀ ਭਾਸ਼ਾ ਸਿੱਖਣ ਦੀ, ਕਿ ਉਹ ਚੀਜ਼ ਤੇ ਇਦਾਂ ਹੀ ਹੋਊਗੀ, ਤੁਸੀਂ ਆਪਣੇ ਘਰ 'ਚ ਕੰਫਰਟ ਹੋਵੋਗੇ, ਪਰ ਜਦੋਂ ਦੂਸਰੀ ਸਟੇਟ ਜਾਓਗੇ ਤੇ ਤੁਹਾਨੂੰ ਵੀ ਸ਼ਾਇਦ ਉਹ ਚੀਜ਼ਾਂ ਦਾ ਸਾਹਮਣਾ ਕਰਨਾ ਪਊਗਾ।
ਪਰ ਮੈਂ ਨਾ, ਮੇਰੇ ਕੋਲ ਇੱਕ ਐਗਜ਼ਾਮਪਲ ਆ, ਮੈਂ ਤੁਹਾਨੂੰ ਉਹ ਦੱਸਣੀ ਚਾਹੂੰਗਾ। ਥੋੜਾ ਜਿਹਾ ਸਾਡੇ ਨਾਲ ਜੁੜੇ ਰਹੋ, ਵੀਡੀਓ ਥੋੜੀ ਜਿਹੀ ਲੰਬੀ ਹੋਣ ਵਾਲੀ ਆ, ਪਰ ਮੈਂ ਦੱਸੂੰਗਾ ਕਿ ਭਾਸ਼ਾ ਕੀ ਕੀ ਕਰਾ ਦਿੰਦੀ ਦੁਨੀਆ 'ਚ। ਮੈਂ ਇਦਾਂ ਦੀ ਤਗੜੀ ਐਗਜ਼ਾਮਪਲ ਦਊਂਗਾ ਕਿ ਤੁਸੀਂ ਵੀ ਕਹੋਗੇ ਕਿ ਅੱਛਾ, ਇਦਾਂ ਵੀ ਹੋਇਆ ਸੀ। ਤੇ ਇਹ ਜਦੋਂ ਸੈਂਟਰ ਦੀ ਸਰਕਾਰ ਆ ਕੇ 19-21 ਕਰੇ ਨਾ ਕਿਸੇ ਸਟੇਟ ਦੇ ਵਿੱਚ ਕਿ ਤੁਹਾਡੇ ਤੇ ਇਹ ਚੀਜ਼ ਲਾਜ਼ਮੀ ਕਰਨੀ ਹੈ ਅਸੀਂ, ਉਹ ਫਿਰ ਸੂਬਾ ਕਦੀ ਵੀ ਉਹ ਚੀਜ਼ ਤੋਂ ਖੁਸ਼ ਨਹੀਂ ਹੁੰਦਾ ਕਿ ਬਾਹਰ ਦਾ ਬੰਦਾ ਆ ਕੇ ਸਾਨੂੰ ਇਹ ਨਹੀਂ ਕਹਿ ਸਕਦਾ ਵਾ ਕਿ ਤੁਸੀਂ ਆਪਣੇ ਸਟੇਟ ਕਿੱਦਾਂ ਚਲਾਉਣੀ ਆ। ਹੁਣ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਿੰਦਾ ਵਾਂ, ਪਾਕਿਸਤਾਨ ਤੋਂ ਬੰਗਲਾਦੇਸ਼ ਲਹਿਦਾ ਹੋਇਆ।
ਹਾਂਜੀ।
ਜਦੋਂ ਪਾਕਿਸਤਾਨ ਤੋਂ ਬੰਗਲਾਦੇਸ਼ ਲਹਿਦਾ ਹੋਇਆ ਤੇ ਪਾਕਿਸਤਾਨ ਈਸਟ ਪਾਕਿਸਤਾਨ ਤੇ ਵੈਸਟ ਪਾਕਿਸਤਾਨ ਬਣਿਆ।
ਹਾਂਜੀ।
ਜਦੋਂ ਇੰਡੀਆ ਦੀ ਵੰਡ ਹੋਈ, ਉਦੋਂ ਤਾਂ ਇਦਾਂ ਹੀ ਬਣਿਆ ਨਾ, ਈਸਟ ਪਾਕਿਸਤਾਨ ਹੋ ਗਿਆ ਤੇ ਵੈਸਟ ਪਾਕਿਸਤਾਨ ਹੋ ਗਿਆ।
ਹਾਂ, ਪਹਿਲਾਂ ਏਦਾਂ ਹੀ ਬਣੇ।
ਇਹਨਾਂ ਦਾ ਜਿਹੜਾ ਜਿੰਨਾ, ਮੁਹੰਮਦ ਅਲੀ ਜਿੰਨਾ, ਜਿਹਨੇ ਪਾਕਿਸਤਾਨ ਬਣਾਇਆ।
ਹਾਂਜੀ।
ਇਹ ਜਦੋਂ ਪਾਕਿਸਤਾਨ ਬਣਿਆ ਤੇ ਇਹਨੇ ਜਾ ਕੇ ਸੋਚਿਆ ਕਿ ਯਾਰ ਇਹਨਾਂ ਦੋਵਾਂ, ਕਿਉਂਕਿ ਇਹ ਹੈਗੇ ਟੋਟਲੀ ਡਿਫਰੈਂਟ ਕਲਚਰ।
ਹਾਂਜੀ।
ਈਸਟ ਪਾਕਿਸਤਾਨ, ਕਿਉਂਕਿ ਜੇ ਤੁਸੀਂ ਇੱਧਰ ਲਾ ਲਓ ਵੈਸਟ ਵਾਲੇ ਪਾਕਿਸਤਾਨ 'ਚ, ਇੱਥੇ ਤੁਹਾਨੂੰ ਪੰਜਾਬੀ ਮਿਲੂਗਾ, ਤੁਹਾਨੂੰ ਪਸ਼ਤੂਨ ਮਿਲੂਗਾ, ਤੁਹਾਨੂੰ ਪਠਾਨ ਮਿਲੂਗਾ, ਹਨਾ?
ਹਾਂਜੀ।
ਇਹ ਵਾਲੇ ਬੰਦੇ ਮਿਲਣਗੇ ਤੇ ਤੁਸੀਂ ਦੂਜੇ ਪਾਸੇ ਜਾਓ, ਬੰਗਾਲੀ ਮਿਲਣਗੇ।
ਹਾਂਜੀ।
ਤੇ ਉਹ ਜਿੰਨਾ ਨੇ ਸੋਚਿਆ ਕਿ ਇਹਨਾਂ ਨੂੰ ਜੋੜਨਾ ਆ, ਇਹਨਾਂ ਨੂੰ ਕਿੱਦਾਂ ਜੋੜਿਆ ਜਾਵੇ, ਤੇ ਉਹਨੇ ਸੋਚਿਆ ਕਿ ਇਹਨਾਂ ਦੀ ਭਾਸ਼ਾ ਇੱਕ ਕਰਨੀ ਪੈਣੀ ਆ।
ਹਾਂਜੀ।
ਉਹਦਾ ਬੜਾ ਇੱਕ ਨਾ ਫੇਮਸ ਸਟੇਟਮੈਂਟ ਆ ਜਿਹੜੀ ਉਹਨੇ ਜਾ ਕੇ ਬੰਗਾਲ ਦੇ ਵਿੱਚ ਦਿੱਤੀ ਕਿ ਬੰਗਾਲ ਦੇ ਵਿੱਚ ਕਹਿੰਦਾ ਅੱਜ ਤੋਂ ਬਾਅਦ ਜਿਹੜਾ ਵੈਸਟ ਪਾਕਿਸਤਾਨ ਸੀਗਾ, ਕਹਿੰਦਾ ਇੱਥੇ ਅੱਜ ਤੋਂ ਬਾਅਦ ਜਿਹੜੀ ਲੈਂਗੁਏਜ ਹੋਊਗੀ ਇੱਕੋ ਹੀ ਐਕਸੈਪਟ ਕੀਤੀ ਜਾਊਗੀ, ਉਹ ਆ ਉਰਦੂ।
ਉਰਦੂ ਇੱਕ ਨੈਸ਼ਨਲ ਲੈਂਗੁਏਜ।
ਹਾਂ, ਨੈਸ਼ਨਲ ਲੈਂਗੁਏਜ ਅਸੀਂ ਬਣਾਉਣੀ ਆ ਉਰਦੂ। ਉੱਥੋਂ ਕੰਮ ਸ਼ੁਰੂ ਹੋਇਆ, ਉਸ ਤੋਂ ਬਾਅਦ ਵਧਦਾ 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 ਜਾ ਕੇ ਤੇ ਉਹਨਾਂ ਨੇ ਆਪਣਾ ਦੇਸ਼ ਹੀ ਲਹਿਦਾ ਕਰਤਾ। ਉਹਨਾਂ ਨੇ ਪਾਕਿਸਤਾਨ ਹੀ ਕੱਢਤਾ ਵਿੱਚੋਂ ਕਿ ਚਲੋ ਜਾ ਕੇ ਤੁਸੀਂ ਬੋਲੋ ਜਿਹੜੀ ਉਰਦੂ ਬੋਲਣੀ ਆ, ਕਿਉਂਕਿ ਉਰਦੂ ਸੀਗੀ ਇੱਕ, ਉਰਦੂ ਨੂੰ ਸਮਝਦੇ ਹੁੰਦੇ ਸੀ ਉਹ ਟਾਈਮ 'ਚ ਕਿ ਇਹ ਇੱਕ ਪੜ੍ਹੇ ਲਿਖੇ ਬੰਦਿਆਂ ਦੀ ਜ਼ਬਾਨ ਆ।
ਹਾਂ, ਬਹੁਤ ਤੇ ਵਿਤਕਰਾ ਹੁਣ ਪਾਕਿਸਤਾਨ 'ਚ ਵੀ ਚੱਲਦਾ ਸੀ ਕਿ ਪੰਜਾਬੀ ਜਾਂ ਕੋਈ ਹੋਰ ਭਾਸ਼ਾਵਾਂ ਉਹ ਅਨਪੜ੍ਹਾਂ ਦੀਆਂ ਨੇ, ਉਰਦੂ ਪੜ੍ਹੇ ਲਿਖਿਆਂ ਲਈ ਹੈ।
ਤੇ ਉਰਦੂ ਨੂੰ ਉਹ ਕਹਿੰਦੇ ਸੀ ਕਿ ਉਰਦੂ, ਬੰਗਾਲੀਆਂ ਨੇ ਇਹ ਸਮਝਿਆ ਕਿ ਉਰਦੂ ਪੜ੍ਹੀ ਲਿਖੀ ਜ਼ਬਾਨ ਆ, ਯਾਨੀ ਕਿ ਪੜ੍ਹੇ ਲਿਖੇ ਲੋਕ ਇਹਦੀ ਵਰਤੋਂ ਕਰਦੇ ਆ, ਤੇ ਜਿਹੜੀ ਬੰਗਾਲੀ ਭਾਸ਼ਾ ਆ ਇਹਨੂੰ ਓਨਾ ਮਾਣ ਇਹਨਾਂ ਨੇ ਨਹੀਂ ਦੇਣਾ।
ਹਾਂਜੀ।
ਉਹ ਭਾਸ਼ਾ ਤੋਂ ਕੰਮ ਸ਼ੁਰੂ ਹੁੰਦੇ ਹੁੰਦੇ ਉਹ 71 ਚ ਜਾ ਕੇ ਦੇਸ਼ ਹੀ ਵੱਖਰਾ ਬਣ ਗਿਆ ਬੰਗਲਾਦੇਸ਼, ਜਿਹਨੂੰ ਸਭ ਤੋਂ ਪਹਿਲਾਂ ਜਾ ਕੇ ਭੂਟਾਨ ਨੇ ਮੰਨਿਆ ਸੀਗਾ ਕਿ ਹਾਂ ਬੰਗਲਾਦੇਸ਼ ਇੱਕ ਦੇਸ਼ ਆ। ਉਸ ਤੋਂ ਬਾਅਦ ਇੰਡੀਆ ਨੇ ਮੰਨਿਆ ਸੀਗਾ ਕਿ ਹਾਂ ਬੰਗਲਾਦੇਸ਼ ਇੱਕ ਦੇਸ਼ ਆ। ਤੇ ਮੈਂ ਉਹੀ ਕਹਿਣਾ ਚਾਹੂੰਗਾ ਕਿ ਵਿੱਚ ਇੱਕ ਜੇ ਨਾ ਅਮਿਤ ਸ਼ਾਹ ਦਾ ਵੀ ਬਿਆਨ ਆਇਆ ਸੀਗਾ ਕਿ ਹਿੰਦੂ ਲਾਗੂ ਕਰਨੀ ਆ, ਸ਼ਾਇਦ ਇਹਨਾਂ ਨੇ ਕਿਹਾ ਸੀ ਤਾਮਿਲਨਾਡੂ, ਪਤਾ ਨਹੀਂ ਕਿੱਥੇ ਸਾਊਥ ਈਸਟ ਸਟੇਟ 'ਚ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਪੜ੍ਹਾਈ ਜਾਊਗੀ ਹਿੰਦੀ। ਉਹਨਾਂ ਨੇ ਬੜਾ ਡਟ ਕੇ ਵਿਰੋਧ ਕੀਤਾ। ਹੁਣ ਰਵੀਚੰਦਰ ਅਸ਼ਵਿਨ ਆ ਜਿਹੜਾ ਕ੍ਰਿਕਟ ਖੇਡਦਾ।
ਹਾਂਜੀ।
ਉਹ ਇੱਕ ਦਿਨ ਪਤਾ ਨਹੀਂ ਕਿਤੇ ਡਿਗਰੀ ਡੁਗਰੀ ਲੈਣ ਗਿਆ ਸੀ, ਕਿਸੇ ਨੇ ਉਹਨੂੰ ਬੁਲਾਇਆ ਹੋਣਾ ਜਾਂ ਕੁਛ ਸੰਬੋਧਿਤ ਕਰਨਾ ਸੀਗਾ ਉਹਨੇ ਕਰਾਊਡ ਨੂੰ, ਤੇ ਉਹਨੇ ਪਹਿਲਾਂ ਬੋਲਿਆ, ਕਹਿੰਦਾ ਕਿ ਮੈਂ ਇੰਗਲਿਸ਼ 'ਚ ਬੋਲਾਂ, ਕਿੰਨੇ ਲੋਕ ਮੇਰੇ ਨਾਲ ਸਹਿਮਤ ਆ? ਤੇ ਕਰਾਊਡ ਨੇ ਚੀਕਾਂ ਮਾਰੀਆਂ ਕਿ ਬੋਲ। ਫੇਰ ਉਹ ਕਹਿੰਦਾ ਹੁਣ ਮੈਂ ਤਾਮਿਲ 'ਚ ਬੋਲਾਂਗਾ, ਕਿੰਨੇ ਲੋਕ ਸਹਿਮਤ ਆ? ਸਾਰਿਆਂ ਨੇ ਚੀਕਾਂ ਮਾਰੀਆਂ ਕਿ ਹਾਂ ਤਾਮਿਲ 'ਚ ਬੋਲ, ਸਾਨੂੰ ਤਾਮਿਲ 'ਚ ਸਮਝਾ। ਉਹਨੂੰ ਇਹ ਨਹੀਂ ਨਾ ਪਤਾ ਕਿ ਕਰਾਊਡ ਕਿੱਧਰ ਦਾ ਕਿੱਧਰ ਦਾ ਨਹੀਂ।
ਹਾਂ।
ਤੇ ਫਿਰ ਉਹ ਕਹਿੰਦਾ ਹਿੰਦੀ, ਕੁਸਕਿਆ ਹੀ ਨਹੀਂ ਕੋਈ ਬਈ ਹਿੰਦੀ ਦੇ ਨਾਂ ਤੇ, ਕਿ ਕੋਈ ਹਿੰਦੀ 'ਚ ਬੋਲ ਹੀ ਨਾ। ਤੇ ਉਹ ਫਿਰ ਉਹਨੇ ਇੰਨਾ ਗੱਲ ਕਹੀ ਕਿ ਹਿੰਦੀ ਇੱਕ ਨੈਸ਼ਨਲ ਲੈਂਗੁਏਜ ਆ, ਪਰ ਉਹ ਸਟੇਟ ਦੀ ਲੈਂਗੁਏਜ ਨਹੀਂ ਆ, ਯਾਨੀ ਕਿ ਹਿੰਦੀ ਜੇ ਤੁਸੀਂ ਨੈਸ਼ਨਲ 'ਚ ਕਿਤੇ ਜਾਂਦੇ ਜਾਂ ਕੈਪੀਟਲ 'ਚ ਜਾਂ ਕੁਛ ਕਿਤੇ ਦਿੱਲੀ ਵਰਗੀ ਜਗ੍ਹਾ ਤੇ, ਤੇ ਉੱਥੇ ਬੋਲ ਸਕਦੇ ਜੇ, ਸਟੇਟਾਂ 'ਚ ਤੁਹਾਨੂੰ ਹਿੰਦੀ ਦੀ ਲੋੜ ਨਹੀਂ।
ਤੇ ਮੈਂ ਤੇ ਉਹੀ ਕਹੂੰਗਾ ਕਿ ਇਹ ਮਸਲੇ ਜਿਹੜੇ ਸ਼ੁਰੂ ਹੁੰਦੇ ਆ ਨਿੱਕੀ ਨਿੱਕੀ ਜਗ੍ਹਾ ਤੋਂ। ਹੁਣ ਪੰਜਾਬ 'ਚ ਵੀ ਮੈਂ ਨਾ ਅੱਜ ਹੁਣ ਦੇ ਟਾਈਮ 'ਚ ਤੇ ਲੋਕੀ ਮਾਣ ਨਾਲ ਪੰਜਾਬੀ ਬੋਲਦੇ ਆ।
ਹਾਂਜੀ।
ਅਸੀਂ ਵੀ ਮਾਣ ਨਾਲ ਪੰਜਾਬੀ ਬੋਲਦੇ ਆ, ਪਰ ਕਈ ਇੱਕ ਟਾਈਮ ਏਦਾਂ ਦਾ ਵੀ ਸੀ ਕਿ ਪੰਜਾਬੀ ਨੂੰ ਨਾ ਬੜੀ ਐ ਸਮਝਿਆ ਜਾਂਦਾ ਸੀ, ਬੜੀ ਅਨਪੜ੍ਹ ਵਾਲੀ ਭਾਸ਼ਾ ਹੈ ਪੰਜਾਬੀ।
ਹਾਂ, ਨਹੀਂ, ਉਹ ਬੋਲਦੇ ਆ, ਪਰ ਅਜੇ ਵੀ ਸ਼ਹਿਰਾਂ ਦੇ ਵਿੱਚ ਇਹ ਚੀਜ਼ ਆਮ ਹੀ ਚੱਲਦੀ ਆ ਕਿ ਬੱਚੇ ਨੋਰਮਲੀ ਘਰਾਂ ਦੇ ਵਿੱਚ ਜਦੋਂ ਹਿੰਦੀ ਬੋਲਦੇ ਆ ਤੇ ਥੋੜਾ ਜ਼ਿਆਦਾ ਵਧੀਆ ਗਿਣਿਆ ਜਾਂਦਾ ਉਹਨਾਂ ਨੂੰ।
ਆਹੋ, ਤੇ ਮੈਂ ਉਹੀ ਕਹਿੰਦਾ ਕਿ ਇਹ ਕੋਈ ਬੇਵਕੂਫੀ ਹੈ, ਕਿਉਂਕਿ ਜਿਹੜਾ ਸੂਬਾ ਆ ਹੁਣ ਪੰਜਾਬ ਦਾ, ਪੰਜਾਬ ਕਿਉਂ ਜਾਣਿਆ ਜਾਂਦਾ, ਪੰਜਾਬ ਦਾ ਨਾਂ ਪੰਜਾਬ ਕਿਉਂ?
ਹਾਂ।
ਪੰਜਾਬੀ ਆ ਉੱਥੇ, ਪੰਜਾਬੀ ਰਹਿੰਦੇ ਆ।
ਪੰਜਾਬ, ਹਾਂ, ਹੂੰ।
ਹੁਣ ਉੱਥੇ ਤੁਸੀਂ ਆਪਣੇ ਜਵਾਕਾਂ ਨੂੰ ਜੇ ਹਿੰਦੀ ਸਿਖਾਓਗੇ ਜਾਂ ਕੁਛ ਸਿਖਾਓਗੇ, ਹਿੰਦੀ ਤੇ ਦੇਖੋ ਯਾਰ ਹਰ ਇੱਕ ਦੂਜਾ ਤੀਜਾ ਬੰਦਾ ਹਿੰਦੁਸਤਾਨ ਦਾ ਸਮਝ ਹੀ ਜਾਂਦਾ ਵਾ, ਕਿਉਂਕਿ ਬਾਲੀਵੁੱਡ ਫਿਲਮਾਂ ਤੇ ਵੇਖਦੇ ਹੀ ਆ ਲੋਕੀ।
ਯਾਰ, ਮਸਲਾ ਮੇਨ ਇਹ ਹੈ ਨਾ, ਮੈਂ ਫਿਰ ਉਹ ਕਹਿ ਰਿਹਾ ਕਿ ਗੱਲ ਇੱਥੇ ਘੁੰਮਦੀ ਆ ਕਿ ਤੁਹਾਡੀ ਜਿਹੜੀ ਸੂਬੇ ਦੀ ਭਾਸ਼ਾ ਵਾ, ਉਹ ਤੁਸੀਂ ਇਕੱਲੀ ਉਹ ਸਿੱਖਣੀ ਆ ਕਿ ਜਾਂ ਉਹ ਤੁਹਾਡੇ ਲਈ ਸਭ ਤੋਂ ਖਾਸ ਹੋਵੇ। ਤੇ ਜੇ ਆਪਾਂ ਇਹਨੂੰ ਏਦਾਂ ਗਿਣਿਆ ਜਾਵੇ ਕਿ ਆਪਣੀ ਜਿਹੜੀ ਸੂਬੇ ਦੀ ਭਾਸ਼ਾ ਹੈ, ਉਹ ਭਾਸ਼ਾ ਤੁਹਾਡੀ ਮੇਨ ਹੋਵੇ, ਜਦੋਂ ਆਪਾਂ ਰੋਟੀ ਪਾਣੀ ਮੇਨ ਖਾਂਦੇ ਆ।
ਹਾਂ।
ਹਿੰਦੀ ਤੁਸੀਂ ਐਜ ਸਲਾਦ ਰੱਖ ਲਓ ਨਾਲ ਕਿ ਤੁਹਾਨੂੰ ਮੋਟੇ ਮੋਟੇ ਜੀ ਉਦਾਂ ਆਉਂਦੀ ਹੋਵੇ, ਕਿ ਜੇ ਕਿਤੇ ਐਸਾ ਮਸਲਾ ਆਵੇ ਕਿ ਤੁਹਾਨੂੰ ਕਿਸੇ ਦੂਸਰੀ ਸਟੇਟ 'ਚ ਗਏ ਜੋ, ਹੁਣ ਆਪਾਂ ਮੰਨ ਲਓ ਪੰਜਾਬੀ ਬੋਲਦੇ ਆ ਹਨਾ, ਹੁਣ ਆਪਾਂ ਇਹ ਤੇ ਕਹਿ ਨਹੀਂ ਸਕਦੇ ਕਿ ਯਾਰ ਤੁਸੀਂ ਜੇ ਭਾਸ਼ਾ ਦੀ ਅੱਜ ਲੜਾਈ ਹੋ ਗਈ ਤੇ ਤੁਸੀਂ ਅੱਜ ਤੋਂ ਬਾਅਦ ਬੰਬੇ ਨਹੀਂ ਜਾਣਾ ਜਾਂ ਕਿਸੇ ਨੇ ਕਲਕੱਤੇ ਨਹੀਂ ਜਾਣਾ, ਹਨਾ।
ਹਾਂ। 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 ਹਾਂ।
ਲੋਕਾਂ ਦੇ ਸੌ ਕੰਮ ਨੇ, ਕੁਝ ਰਿਸ਼ਤੇਦਾਰੀਆਂ, ਜਾਣ ਪਛਾਣ ਹੁੰਦੀ ਹੈ ਹਨਾ, ਬਿਜ਼ਨਸ ਦੇ ਕਰਕੇ।
ਹਾਂ।
ਹੁਣ ਤੁਸੀਂ ਸਟੇਟ 'ਚ ਜਾਣਾ ਪਊ ਤੇ ਕਿੱਦਾਂ ਗੱਲ ਕਰੋਗੇ ਤੁਸੀਂ ਨਾ? ਜਾਂ ਤਾਂ ਇੰਗਲਿਸ਼ ਹੀ ਕਰੋਗੇ ਹਨਾ, ਤੇ ਜਾਂ ਫਿਰ ਜੇ ਕੋਈ ਵਿਚਲਾ ਰਸਤਾ ਨਿਕਲਦਾ ਤੇ ਉਹ ਥੋੜਾ ਬਹੁਤ ਹਿੰਦੀ ਆਉਂਦੀ ਹੈ।
ਹਾਂ।
ਖਾਸ ਕਰ ਨਾਰਥ ਦੀਆਂ ਸਟੇਟਾਂ ਨੂੰ ਤਾਂ ਹਿੰਦੀ ਸਿੱਖਣ ਦੀ ਲੋੜ ਹੀ ਨਹੀਂ ਨਾ। ਆਪਾਂ ਤਾਂ ਬਸ ਪੰਜਾਬੀ ਨੂੰ ਥੋੜੀ ਜਿਹੀ ਉਹਦੀ ਉਂਗਲ ਜਿਹੀ ਮਰੋੜਦੇ ਹਾਂ ਆਪਾਂ ਕਿ ਪੰਜਾਬੀ ਵਿੱਚੋਂ ਹੀ ਆਪਾਂ ਹਿੰਦੀ ਕੱਢ ਲੈਂਦੇ ਹਾਂ, ਕਿ ਆਪਾਂ ਨੂੰ ਤਾਂ ਲੋੜ ਹੀ ਨਹੀਂ ਪੈਂਦੀ ਵੱਖਰੀ ਸਿੱਖਣ ਦੀ।
ਹਾਂ। ਆਹੋ, ਹੁਣ ਆਪਾਂ ਜਦੋਂ ਸੁਣੀਦੀ ਆ ਤਾਮਿਲ ਮਲਿਆਲਮ ਹੋ ਗਈ ਭਾਸ਼ਾ ਜਾਂ ਮਰਾਠੀ ਹੋ ਗਈ, ਸਾਨੂੰ ਨਹੀਂ ਸਮਝ ਆਉਂਦੀ ਕੀ ਬੋਲਣ ਡਏ ਆ। ਪਰ ਪੰਜਾਬੀ ਮੈਨੂੰ ਲੱਗਦਾ ਪੰਜਾਬੀ ਇਦਾਂ ਦੀ ਭਾਸ਼ਾ ਆ ਜਿਹੜਾ ਹਿੰਦੀ ਜਿਹੜਾ ਬੋਲਦਾ ਨਾ,
ਹਾਂ। ਹਾਂਜੀ।
ਉਹਨੂੰ ਵੀ ਸਮਝ ਆ ਜਾਂਦੀ ਕੀ ਬੋਲਣ ਡਿਆ।
ਨਹੀਂ, ਇਹਦੇ 'ਚ ਨਾ ਮਸਲਾ ਕੀ ਹੈ, ਜੇ ਤੁਸੀਂ ਥੋੜਾ ਭਾਸ਼ਾਵਾਂ ਦਾ ਪੜ੍ਹੋਗੇ ਨਾ, ਆਪਣੇ ਜਿਹੜੀ ਇੰਡੀਆ ਦੀਆਂ ਭਾਸ਼ਾਵਾਂ ਇਹ ਜ਼ਿਆਦਾਤਰ ਨਾ ਤਿੰਨ ਹਿੱਸਿਆਂ 'ਚ ਵੰਡੀਆਂ ਹੋਈਆਂ ਨੇ।
ਹਾਂ।
ਇੱਕ ਹਿੱਸਾ ਆਉਂਦਾ ਏ, ਚਲੋ ਮੈਨੂੰ ਨਾਂ ਥੋੜੇ ਜਿਹੇ ਨਹੀਂ ਚੰਗੀ ਤਰ੍ਹਾਂ ਪਤਾ, ਜਿੱਦਾਂ ਦਰਾਵੜ ਬੋਲੀ ਕਹਿੰਦੇ ਆ ਜਿੱਦਾਂ ਆਪਣਾ ਆਹੋ, ਇੱਕ ਉਧਰੋਂ ਇੱਕ ਹਿੱਸਾ ਆਉਂਦਾ ਜਿੱਦਾਂ ਜਿਹਦੇ ਵਿੱਚ ਆਪਣਾ ਨਾਰਥ ਤੇ ਵੈਸਟ ਸਾਈਡ ਆਉਂਦੀ ਹੈ, ਜਿੱਦਾਂ ਨਾ ਆਪਣਾ ਗੁਜਰਾਤ।
ਆ ਥੱਲੜਾ ਸਾਊਥ ਹੋ ਗਿਆ ਜਿਹੜਾ। ਵੈਸਟ।
ਤੇ ਤੇ ਹਾਂ, ਤੇ ਇਹਨਾਂ ਸਟੇਟਾਂ ਦਾ ਕੀ ਆ ਕਿ ਗੁਜਰਾਤ ਆ, ਰਾਜਸਥਾਨ ਆ, ਪੰਜਾਬ ਆ, ਇਹਨਾਂ ਦੀ ਜਿਹੜੀ ਲਿਪੀ ਆ ਨਾ, ਇਹ ਹਿੰਦੀ ਨਾਲ ਥੋੜੀ ਜਿਹੀ ਮੈਚ ਕਰਦੀ ਆ।
ਹਾਂ, ਵੈਸਟ ਹੋ ਗਿਆ, ਸੈਵਨ ਸਿਸਟਰ ਸਟੇਟਾਂ। ਹਾਂ।
ਜਿੱਦਾਂ ਤੁਸੀਂ ਆਪਣੇ ਊੜੇ ਐੜੇ ਦੇ ਅੱਖਰ ਦੇਖੋ ਨਾ, ਤੇ ਗੁਜਰਾਤੀ ਦੇ ਅੱਖਰ ਦੇਖੋ ਤੇ ਹਿੰਦੀ ਦੇ ਦੇਖੋ, ਮੈਚ ਕਰਦੇ, ਸਾਊਂਡ ਵੀ ਇੱਕੋ ਜਿਹਾ।
ਹਾਂ।
ਤੇ ਇਹਨਾਂ ਲਈ ਕੋਈ ਹਿੰਦੀ ਵੱਖਰੀ ਨਹੀਂ ਲੱਗਦੀ। ਇਹ ਜੇ ਹਿੰਦੀ ਨਹੀਂ ਵੀ ਆਉਂਦੀ ਨਾ, ਹਿੰਦੀ ਸਮਝ ਲੈਣਗੇ।
ਹਾਂ।
ਤੇ ਇੱਕ ਕੈਟਾਗਰੀ ਆਉਂਦੀ ਹੈ ਸਾਊਥ ਦੀ, ਜਿਹਦੇ ਵਿੱਚ ਉਹਨਾਂ ਦੀ ਮਲਿਆਲਮ ਆਉਂਦੀ ਹੈ, ਤਾਮਿਲ, ਤੇਲਗੂ ਆਉਂਦੀ ਹੈ। ਉਹ ਭਾਵੇਂ ਇੱਕ ਦੂਜੇ ਤੋਂ ਅਲੱਗ ਨੇ, ਬਟ ਉਹਨਾਂ ਦਾ ਵੀ ਕਿਤੇ ਨਾ ਕਿਤੇ ਥੋੜਾ ਬਹੁਤਾ ਇੱਕ ਦੂਜੇ ਨਾਲ ਜੁੜਦੀਆਂ ਨੇ, ਉਹਨਾਂ ਦੇ ਲਿਖਣ ਦਾ ਤਰੀਕਾ ਇੱਕੋ ਜਿਹਾ।
ਹਾਂ।
ਉਹ ਇੱਕ ਕੈਟਾਗਰੀ। ਤੀਜੀ ਕੈਟਾਗਰੀ ਆਉਂਦੀ ਹੈ ਨਾਰਥ ਈਸਟ ਦੀਆਂ ਸਟੇਟਾਂ ਦੀ।
ਹਾਂ। ਹਾਂ। ਉਹ
ਤੇ ਉਹ ਇਸ ਕਰਕੇ ਨਾ ਬੰਡਲ ਜੇ ਅਲੱਗ-ਅਲੱਗ ਨੇ ਕਿ ਇਦਾਂ ਦਾ ਕੋਈ ਅਜੇ ਤੱਕ ਆਪਣੇ ਪ੍ਰਧਾਨ ਜੋ ਆਪਾਂ ਹਿੰਦੀ ਨੂੰ ਚਲੋ ਕਹਿ ਦਈਦਾ ਹੈ, ਪਰ ਹਿੰਦੀ ਵੀ ਇਹਨਾਂ ਸੱਤਾਂ ਅੱਠਾਂ ਸਟੇਟਾਂ ਦੇ ਵਿੱਚ ਹੀ ਸਮਝੀ ਜਾਂਦੀ ਹੈ ਨਾ ਜ਼ਿਆਦੀ, ਆਪਣਾ ਸੈਂਟਰ 'ਚ, ਨਾਰਥ 'ਚ ਤੇ ਵੈਸਟ ਦੇ ਕੁਝ ਹਿੱਸੇ 'ਚ।
ਹਾਂ। ਉਹ ਤਾਂ ਹੈ।
ਹਾਂ।
ਨਹੀਂ, ਇਹੋ ਹੀ ਆ ਕਿ ਭਾਸ਼ਾ ਜਿਹੜੀ ਤੁਹਾਡੀ ਸਟੇਟ ਦੀ ਆ, ਉਹਨੂੰ ਤੁਸੀਂ ਰੱਖੋ ਸਭ ਤੋਂ ਮੂਹਰੇ।
ਉਹ ਸਭ ਤੋਂ ਮੂਹਰੇ, ਸਭ ਤੋਂ ਅੱਗੇ।
ਹਾਂ, ਯਾਨੀ ਕਿ ਜੇ ਤੇ ਅਸੀਂ ਪੰਜਾਬ ਚ ਰਹਿੰਦੇ ਆ, ਪੰਜਾਬੀ ਸਭ ਤੋਂ ਮੂਹਰੇ। ਉਸ ਤੋਂ ਬਾਅਦ ਤੁਸੀਂ ਬਾਹਰ ਜਾਣਾ ਤੇ ਆਈਲੈਟਸ ਚ ਅੰਗਰੇਜ਼ੀ ਸਿੱਖ ਲਓ।
ਹਾਂਜੀ। ਹਾਂ।
ਤੇ ਹਿੰਦੀ ਤੇ ਹੁੰਦੀ ਹੈ ਯਾਰ ਪੰਜਾਬੀਆਂ ਨੂੰ, ਮੈਨੂੰ ਲੱਗਦਾ ਹੁਣ ਆਈ ਆ ਵੇਖਿਆ ਜਦੋਂ ਇੰਡੀਆ ਤੇ ਪਾਕਿਸਤਾਨ ਦੀ ਜੰਗ ਚੱਲਣ ਡਈ ਸੀ, 4 ਕੁ ਦਿਨ ਲੱਗੇ ਸੀ ਨਾ ਜਿਹੜੀ, ਉਹ ਲੋਕੀ ਪਿੰਡਾਂ 'ਚ ਜਾ ਜਾ ਕੇ ਮੀਡੀਆ ਨੇ ਲੋਕਾਂ ਦੇ ਇੰਟਰਵਿਊ ਲਏ, ਉਹ ਔਖੇ ਸੌਖੇ ਹੋ ਕੇ ਬੋਲੀ ਉਹਨਾਂ ਨੇ ਹਿੰਦੀ ਬਈ।
ਹਾਂ। ਹਾਂ।
ਉਹਨਾਂ ਬੋਲ ਦਿੱਤੀ, ਕਹਿੰਦੇ ਬੰਬ ਯਹਾਂ ਪੇ ਡਿੱਗਾ ਥਾ, ਬੰਬ ਹਮਨੇ ਚੂਕ ਲਿਆ, ਬੰਬ ਹਮਨੇ ਚੂਕ ਕੇ ਬਾਅਦ ਮੇਂ ਉਹ ਲੈ ਗਿਆ ਬੰਬ, ਬੰਬ ਦੇ ਤੇ ਖਲਾਰੇ ਪਾ ਗਿਆ ਬੰਬ।
ਇਹ ਕਿ ਆਪਣੀਆਂ ਆਪਣੀਆਂ ਸਟੇਟਾਂ।
ਪੰਜਾਬੀ ਪੰਜਾਬੀ ਐਡਜਸਟ ਹੋ ਜਾਂਦੇ ਹਰ ਬੋਲੀ 'ਚ, ਪਰ ਇਹ ਆ ਕਿ ਜਿਹੜੀ ਤੁਹਾਡਾ ਮੇਨ ਟੌਪਿਕ ਇਹ ਹੈ ਕਿ ਮਹਾਰਾਸ਼ਟਰ 'ਚ, ਪਰ ਮੈਂ ਇਹ ਕਹੂੰਗਾ ਮਹਾਰਾਸ਼ਟਰ 'ਚ ਯਾਰ ਐਦਾਂ ਤੁਸੀਂ ਛਿੱਤਰੋ ਛਿੱਤਰੀ ਨਹੀਂ ਹੋਣਾ ਸਹੀ ਲੋਕਾਂ ਦੇ ਨਾਲ, ਕਿਉਂਕਿ ਹੁਣ ਜਿਹੜਾ ਸੈਂਟਰ ਦੀ ਜੌਬ ਕਰਨ ਡਿਆ ਵਾ, ਜਿਹੜਾ ਸੈਂਟਰ ਦਾ ਬੰਦਾ ਟ੍ਰਾਂਸਫਰ ਹੋ ਕੇ ਉੱਥੇ ਆਇਆ ਵਾ, ਉਹਦੇ ਕਈ ਸਟੇਟਾਂ 'ਚ ਜਾਣਾ ਟ੍ਰਾਂਸਫਰ ਹੋ ਗਏ।
ਹਾਂ। ਹਾਂ, ਉਹਦੇ ਵੀ ਔਖਾ ਨਾ ਭਾਸ਼ਾਵਾਂ ਬਾਰ-ਬਾਰ ਸਿੱਖਣੀਆਂ।
ਉਹ ਹੁਣ ਹਰ ਜਗ੍ਹਾ ਜਾ ਕੇ ਭਾਸ਼ਾ ਹੀ ਸਿੱਖੀ ਜਾਊ। ਹਾਂ, ਤੇ ਠੀਕ ਹੈ, ਕਈ ਆਪਣੇ ਪੰਜਾਬ 'ਚ ਵੀ ਇਦਾਂ ਦੇ ਲੋਕੀ ਬੈਠੇ ਹੁੰਦੇ ਆ ਜਿਹੜੇ ਹਿੰਦੀ ਬੋਲਦੇ ਆ ਹਨਾ, ਜਿਹੜੇ ਕਈ ਕੁਛ ਕਰਦੇ ਆ। ਹੁਣ ਅਸੀਂ ਜਾ ਕੇ ਛਿੱਤਰੋ ਛਿੱਤਰੀ ਹੋਣ ਲੱਗ ਪਈਏ ਕਿ ਤੂੰ ਬੋਲ ਪੰਜਾਬੀ, ਤੂੰ ਕਿੱਦਾਂ ਨਹੀਂ ਪੰਜਾਬੀ ਬੋਲਦਾ। ਉਹ ਜਿਹੜਾ ਇੱਕ ਸਾਲ ਲਈ ਆਇਆ, ਕੀ ਪਤਾ ਅਗਲੇ ਸਾਲ ਉਹਦੀ ਪੋਸਟਿੰਗ ਗੁਜਰਾਤ 'ਚ ਹੋ ਜਾਏ ਤੇ ਉੱਥੇ ਜਾ ਕੇ ਕਹਿਣ ਕਿ ਹੁਣ ਗੁਜਰਾਤੀ ਬੋਲ, ਤੇ ਬਾਅਦ 'ਚ ਕਹਿਣ ਕਿ ਹੁਣ ਤੂੰ ਉੱਥੇ ਚੱਲ ਜੇ ਲੈ ਕੇਰਲਾ ਤੇ ਉੱਥੇ ਜਾ ਕੇ ਮਲਿਆਲਮ ਬੋਲ। ਉਹ ਤੇ ਫਿਰ ਭਾਸ਼ਾ ਹੀ ਸਿੱਖੂਗਾ। ਇੱਕ ਬੰਦਾ ਹੋਰ ਜਿਹੜਾ ਮੈਂ ਦੱਸਿਆ ਨਾ ਤੁਹਾਨੂੰ ਟੇਬਲ ਤੇ, ਕਹਿੰਦਾ ਯਾਰ ਮੈਂ ਭਾਸ਼ਾ ਸਿੱਖਾਂ, ਮੈਂ ਆਪਣਾ ਕੰਮ ਕਰਾਂ। ਇੱਕ ਕੁੜੀ ਬੜੀ ਮੈਨੂੰ ਬੜਾ ਚੰਗਾ ਲੱਗਾ, ਮੈਂ ਕੁੜੀ ਦੀ ਵੀਡੀਓ ਵੇਖੀ ਇੱਕ ਦੀ।
ਹਾਂਜੀ।
ਉਹ ਪਤਾ ਨਹੀਂ ਵਿਚਾਰੀ ਨਾ ਰੇਹੜੀ ਰੂੜੀ ਲਾ ਕੇ ਤੇ ਆਪਣਾ ਸਮਾਨ ਵੇਚਣ ਡਈ।
ਹਾਂਜੀ।
ਤੇ ਉਹਨੂੰ ਜਾ ਕੇ ਕਹਿੰਦੀ ਕਿ ਜਾ ਕੇ ਕਹਿੰਦੇ ਕਿ ਤੂੰ ਮਰਾਠੀ 'ਚ ਗੱਲ ਕਰ, ਕਹਿੰਦੀ ਮੇਰੇ ਉਹ ਅੱਗਿਓਂ ਪੈ ਗਈ ਟੁੱਟ ਕੇ, ਕਹਿੰਦੀ ਮੈਨੂੰ ਆਉਂਦੀ ਨਹੀਂ, ਮੈਂ ਕਿੱਦਾਂ ਗੱਲ ਕਰਾਂ, ਜੇ ਆਉਂਦੀ ਹੁੰਦੀ ਮੈਂ ਬੋਲ ਦਿੰਦੀ।
ਅੱਛਾ।
ਕਹਿੰਦੇ ਨਹੀਂ, ਤੂੰ ਮਰਾਠੀ 'ਚ ਬੋਲਣਾ, ਜੇ ਤੂੰ ਮਰਾਠੀ ਮਹਾਰਾਸ਼ਟਰ ਰਹਿੰਦੀ, ਤੂੰ ਮਰਾਠੀ 'ਚ ਬੋਲਣਾ ਵਾ।
ਹਾਂ।
ਉਹ ਅੱਗੇ ਪਈ ਤੁੜ ਕੇ, ਕਹਿੰਦੀ ਮੇਰਾ ਘਰ ਹੈ ਇੱਥੇ, ਮੈਂ ਕਿੱਦਾਂ, ਕਹਿੰਦੀ ਮੈਂ ਚੱਲ ਜਾ।
ਹਾਂ।
ਉਹ ਕਹਿੰਦੇ ਇੱਥੋਂ ਚੱਲ ਜਾ ਜਾਂ ਫਿਰ ਜਿੱਥੋਂ ਤੂੰ ਆਈ ਹੈ ਉੱਥੇ ਚੱਲ ਜਾ, ਕਿੱਥੋਂ ਆਈ ਹੈ ਤੂੰ? ਕਹਿੰਦੀ ਮੈਂ ਕਿਉਂ ਦੱਸਾਂ ਜਿੱਥੋਂ ਆਈ ਹੈ। ਕਹਿੰਦੇ ਇੱਥੇ ਮੇਰਾ ਘਰ ਆ, ਮੈਂ ਇੱਥੇ ਰਹਿਣਾ ਤੇ ਮੈਨੂੰ ਮਰਾਠੀ ਨਹੀਂ ਆਉਂਦੀ, ਮੈਂ ਨਹੀਂ ਬੋਲ ਸਕਦੀ ਹੈ ਨਾ, ਮੈਨੂੰ ਹਿੰਦੀ ਆਉਂਦੀ ਹੈ, ਮੈਂ ਹਿੰਦੀ ਬੋਲਣ ਡਈ ਆ, ਤੈਨੂੰ ਸਮਝ ਆਉਣ ਡਈ ਹੈ ਜੋ ਮੈਂ ਬੋਲਣ ਡਈ ਆ, ਜੋ ਤੂੰ ਬੋਲਣ ਡਿਆ ਮੈਨੂੰ ਸਮਝ ਆਉਣ ਡਿਆ ਹਿੰਦੀ 'ਚ, ਕਿ ਮੈਂ ਕਿਉਂ ਜਾਵਾਂ?
ਹਾਂ। ਹਾਂ।
ਉਹ ਲੋਕਾਂ ਦੇ ਘਰ ਘਰ ਖਾਲੀ ਕਰਾਉਣ ਤੱਕ ਜਾਣ ਡਏ ਆ ਤੇ ਕਈ ਇਦਾਂ ਦੀਆਂ ਵੀਡੀਓ ਵੇਖੀਆਂ, ਚਪੇੜਾਂ ਮਾਰਨ ਡੇ ਜਾ ਕੇ ਲੋਕਾਂ ਦੇ ਕਿ ਤੂੰ ਬੋਲ ਹੀ ਬੋਲ, ਤੇਰੇ ਕੋਲ ਆਪਸ਼ਨ ਹੀ ਨਹੀਂ ਹੈਗਾ। ਤੇ ਇਹ ਤੇ ਗੱਲਾਂ ਗਲਤ ਨੇ।
ਨਹੀਂ ਨਹੀਂ, ਉਹ ਤਾਂ ਗਲਤ ਆ। ਮਤਲਬ ਇਹਦੇ ਵਿੱਚ ਇੰਨਾ ਕੁ ਮੈਂ ਮੰਨਦਾ ਕਿ ਇਹ 'ਚ ਕੋਈ ਨਾ ਫਿਕਸ ਫਾਰਮੂਲਾ ਤੇ ਨਹੀਂ ਕੋਈ ਲੱਭੂਗਾ ਤੁਹਾਨੂੰ। ਪਰ ਇਹਦੇ ਵਿੱਚ ਏਦਾਂ ਮੰਨਦਾ ਨਾ, ਜੇ ਮੰਨ ਲਓ ਕੋਈ ਬੰਦਾ ਕਿ ਜੋ ਮੰਨ ਲਓ ਕੋਈ ਭਈਆ ਹੀ ਆ ਰਿਹਾ ਪੰਜਾਬ 'ਚ ਹਨਾ ਕੰਮ ਕਰਨ, ਜੇ ਤੇ ਉਹ ਆ ਰਿਹਾ ਲੰਮੇ ਟਾਈਮ ਲਈ ਹਨਾ, ਤੇ ਉਹਨੇ ਪੰਜਾਬ ਹੀ ਆਉਣਾ।
ਹਾਂ।
ਅੱਜ ਉਹ ਨਹੀਂ ਕਿ ਅੱਜ ਉਹ ਪੰਜਾਬ ਆਇਆ, ਕੱਲ ਨੂੰ ਉਹਨੇ ਮਹਾਰਾਸ਼ਟਰ ਜਾਣਾ ਹੈ, ਪਰਸੋਂ ਕਲਕੱਤੇ ਜਾਣਾ ਹੈ। ਉਹ ਬੰਦੇ ਨੂੰ ਤੇ ਉਸ ਇਲਾਕੇ ਦੀ ਫਿਰ ਵੀ ਸਿੱਖਣੀ ਚਾਹੀਦੀ ਹੈ ਭਾਸ਼ਾ।
ਹਾਂ।
ਹੁਣ ਆਪਾਂ ਵੀ ਬਾਹਰ ਆਉਂਦੇ ਇੰਗਲਿਸ਼ ਸਿੱਖਦੇ ਹਾਂ, ਤੇ ਜੇ ਉਹ ਆ ਰਿਹਾ ਵਾ ਪੰਜਾਬ 'ਚ, ਉਹਨੂੰ ਪਤਾ ਕਿ ਮੈਂ ਸ਼ਾਇਦ 5 ਸਾਲ, 10 ਸਾਲ, ਹੋ ਸਕਦਾ 20 ਸਾਲ ਹੀ ਪੰਜਾਬ 'ਚ ਕੰਮ ਕਰਾਂ, ਤੇ ਉਹਦਾ ਤੇ ਫਰਜ਼ ਬਣਦਾ ਹੈ ਕਿ ਉੱਥੋਂ ਦੀ ਭਾਸ਼ਾ ਨੂੰ ਫਿਰ ਵੀ ਸਿੱਖੋ, ਅਪਣਾਓ, ਚਾਹੇ ਸਾਰੀ ਨਾ ਸਹੀ ਪਰ ਮੋਟੀ ਮੋਟੀ ਜਿਹੀ ਤੇ ਆਉਣੀ ਚਾਹੀਦੀ ਹੈ।
ਹਾਂ। ਹਾਂ। ਹਾਂ।
ਕਿ ਇਹ ਨਹੀਂ ਕਿ ਤੁਸੀਂ ਮਜਬੂਰ ਕਰੋ ਦੂਸਰਿਆਂ ਨੂੰ। ਪਰ ਜੇ ਤੁਹਾਡਾ ਕੁਝ ਕੰਮ ਹੈ ਕਿ ਤੁਸੀਂ ਬੰਗਲੌਰ ਚੱਲੇ ਜੋ, ਅੱਜ ਤੁਸੀਂ 15 ਦਿਨ ਲਈ ਜਾਣਾ ਵਾ, ਹੁਣ 15 ਦਿਨਾਂ ਲਈ ਭਾਸ਼ਾ ਥੋੜਾ ਸਿੱਖੋਗੇ ਤੁਸੀਂ? ਇੰਨਾ ਸਮਾਂ ਨਹੀਂ ਨਾ।
ਹਾਂ, ਨਹੀਂ ਉਹੀ ਨਾ, ਪਰ ਇਹ ਚੱਕਰ ਤੇ ਇਹ ਵੀ ਹੈ ਨਾ, ਕੀ ਪਤਾ ਕਿਹਦਾ ਕਿੱਥੇ ਘੇਰ ਕੇ ਖਲੋ ਜੇ ਕਿ ਬੋਲ ਮਰਾਠੀ, ਬੋਲ ਬੰਗਾਲੀ ਨਾ।
ਹਾਂ। ਉਹ ਈਗੋ ਚੱਲਦੀ ਹੈ ਨਾ ਹਰ ਜਗ੍ਹਾ ਥੋੜੀ ਜਿਹੀ, ਕਿ ਬੰਗਲੌਰ ਚੋਂ ਕਹਿੰਦੇ ਤੁਸੀਂ ਕੰਨੜ ਬੋਲੋ, ਹੈਦਰਾਬਾਦ ਚ ਕਹਿੰਦੇ ਤੁਸੀਂ ਤਮਿਲ ਬੋਲੋ, ਤੇਲਗੂ ਬੋਲੋ, ਸਾਰੇ ਉੱਧਰ ਮਲਿਆਲਮ, ਕੇਰਲਾ ਚ ਮਲਿਆਲਮ ਬੋਲੋ।
ਹਾਂ। ਹਾਂ। ਆ ਨਹੀਂ, ਹੁਣ ਚਲੋ ਹੁਣ ਕਿੱਧਰ ਨੂੰ ਜਾਂਦਾ ਦੇਸ਼ ਤੇ ਕਹਿੰਦੇ ਤਰੱਕੀ ਆ। ਏਦਾਂ ਦੀਆਂ ਤਰੱਕੀਆਂ।
ਨਹੀਂ, ਆਪਣੇ ਵਾਂਗੂ ਨਾ ਆਪਣੇ ਸਾਂਭਣਾ ਤਾਈਓ ਹੀ ਔਖਾ ਚੱਲਦਾ ਨਾ ਥੋੜਾ ਜਿਹਾ, ਕਿਉਂਕਿ ਸਾਰੀਆਂ ਭਾਸ਼ਾਵਾਂ ਵੱਖਰੀਆਂ ਵੱਖਰੀਆਂ ਰਾਜਾਂ ਦੀਆਂ।
ਆ ਫਿਰ ਮੈਂ ਕਹਿੰਦਾ ਇੱਕ ਵਾਰ ਖੁੱਲਾ ਹੱਥ ਦੇ ਦੇ ਨਾ ਸਟੇਟਾਂ ਇੱਕ ਦੂਜੇ ਦੇ ਨਾਲ ਛਿੱਤਰੋ ਛਿੱਤਰੀ ਹੋ ਕੇ ਤੇ ਫਿਰ ਮੁੜ ਆਉਣ ਕਰਕੇ ਕਿ ਹਾਂ ਬਈ ਹੁਣ ਸਾਡੀ ਤਸੱਲੀ ਹੋ ਗਈ ਹੈ, ਤੇ ਦੂਜੇ ਦਿਨ ਕੋਈ ਨਾ ਕੋਈ ਰਫੜ ਲਾ ਕੇ।
ਨਹੀਂ ਨਹੀਂ, ਇਹ ਨਾ ਚੀਜ਼ਾਂ ਕਈ ਵਾਰੀ ਸਹੀ ਤਰੀਕੇ ਨਾਲ ਲਾਗੂ ਨਹੀਂ ਹੁੰਦੀਆਂ। ਚਲੋ ਸੰਵਿਧਾਨ ਤੇ ਇਦਾਂ ਹੀ ਬਣਾਇਆ ਉਹਨਾਂ, ਤਾਈਓ ਜਦੋਂ ਸੰਵਿਧਾਨ ਬਣਾਇਆ ਵਾ, ਚਲੋ ਬਾਕੀ ਮਸਲੇ ਚੱਲਦੇ ਰਹਿੰਦੇ, ਉਹਨਾਂ ਨੇ ਜਿੰਨੀਆਂ ਵੀ I think 17 ਜਾਂ 18 ਭਾਸ਼ਾਵਾਂ ਨੇ, ਜਿਸ 'ਚ ਆਪਣਾ ਪੰਜਾਬੀ ਵੀ ਆਉਂਦੀ ਹੈ, ਇਹਨਾਂ ਸਾਰੀਆਂ ਨੂੰ ਬਰਾਬਰ ਰੱਖਿਆ ਹੋਇਆ ਹੈ ਕਿ ਸਾਰੀਆਂ ਭਾਸ਼ਾ ਬਰਾਬਰ ਨੇ, ਤੇ ਇੰਗਲਿਸ਼ ਨੂੰ ਤੇ ਹਿੰਦੀ ਨੂੰ ਇੱਕ ਸੰਪਰਕ ਭਾਸ਼ਾ ਰੱਖਿਆ ਹੋਇਆ ਹੈ।
ਹਾਂ। ਹਾਂ।
ਕਿ ਹਿੰਦੀ, ਚਲੋ ਹਿੰਦੀ ਯੂਪੀ ਦੀ ਲੈਂਗੁਏਜ ਹੈ ਮੇਨ ਸੈਂਟਰਲੀ ਨਾ, ਯੂਪੀ ਦੇ ਵਿੱਚ ਬੋਲੀ ਜਾਂਦੀ ਹੈ ਜਾਂ ਮੱਧਿਆ ਪ੍ਰਦੇਸ਼ ਦੇ ਵਿੱਚ ਨਾ।
ਹਾਂ। ਹਾਂ।
ਇਹ ਗੁਜਰਾਤ ਦੀ ਜਾਂ ਹਰਿਆਣੇ ਦੀ ਭਾਸ਼ਾ ਨਹੀਂ ਆ ਹਿੰਦੀ। ਪਰ ਕੀ ਆ ਕਿ ਇਹ ਹਿੰਦੀ ਇੱਕ ਏਦਾਂ ਦੀ ਭਾਸ਼ਾ ਵਾ ਜਿਹੜੀ ਸੱਤਾਂ ਅੱਠਾਂ ਸਟੇਟਾਂ ਨਾਲ ਫਿਰ ਵੀ ਮੇਲ ਖਾਂਦੀ ਆ, ਕਿ ਜੇ ਕਦੇ ਵੀ ਤੁਸੀਂ ਕੋਈ ਕਾਮਨ ਭਾਸ਼ਾ ਫਿਰ ਵੀ ਲੱਭਣ ਜਾਓ ਕਿ ਤੇ ਉਹ ਤੁਹਾਨੂੰ ਹਿੰਦੀ ਇੱਕ ਲੱਭੂਗੀ ਥੋੜੀ ਜਿਹੀ।
ਹਾਂ। ਹਾਂ। ਮੈਂ ਨਾ ਇੱਕ ਇੱਥੇ ਇੱਕ ਹੋਰ ਚੀਜ਼ ਜੋੜਨਾ ਚਾਹੂੰਗਾ। ਹੁਣ ਜਿੱਦਾਂ ਸਾਡੇ ਪੰਜਾਬ ਦੇ ਵਿੱਚ ਆ, ਮੈਂ ਕਹਿੰਦਾ ਭਾਸ਼ਾ ਕਿਉਂ ਜ਼ਰੂਰੀ ਆ, ਇੱਕ ਇਹ ਵੀ ਬੜਾ ਲਹਿਦਾ ਰੱਖਦਾ ਵਾ, ਉਹਦੇ ਲਈ ਵੀ ਇੱਕ ਤਗੜੀ ਐਗਜ਼ਾਮਪਲ ਦਊਂਗਾ ਮੈਂ।
ਹੁਣ ਜਦੋਂ 47 ਦੇ ਵਿੱਚ ਇੰਡੀਆ ਆਜ਼ਾਦ ਹੋਇਆ, 47 ਚ ਹੀ ਚਾਈਨਾ ਆਜ਼ਾਦ ਹੋਇਆ।
ਹਾਂਜੀ। ਹਾਂਜੀ।
ਹੁਣ ਚਾਈਨਾ ਨੇ ਪਹਿਲਾਂ ਇਹ ਪੱਕਾ ਕੀਤਾ ਕਿ ਅਸੀਂ ਆਪਣੀ ਸਾਡੀ ਭਾਸ਼ਾ ਆ ਮੈਂਡੇਰੀਅਨ।
ਹਾਂਜੀ।
ਅਸੀਂ ਜੋ ਸਿੱਖਿਆ ਦੇਣੀ ਆ, ਜੋ ਬੱਚਿਆਂ ਨੂੰ ਸਾਇੰਸ ਸਿਖਾਉਣੀ ਆ, ਜੋ ਤਰੱਕੀ ਕਰਨੀ ਆ, ਅਸੀਂ ਇਸੇ ਭਾਸ਼ਾ 'ਚ ਕਰਨੀ ਆ।
ਹਾਂਜੀ।
ਉਹਨਾਂ ਨੇ ਜੋ ਤਰੱਕੀ ਕੀਤੀ ਆਪਣੀ ਭਾਸ਼ਾ 'ਚ ਕੀਤੀ। ਉਹਨਾਂ ਨੂੰ ਅੰਗਰੇਜ਼ੀ ਦਾ ਊੜਾ ਐੜਾ ਨਹੀਂ ਆਉਂਦਾ, ਕੁਛ ਨਹੀਂ, ਮਾੜੀ ਮੋਟੀ ਬੋਲਦੇ ਜਿਹੜੀ ਬੋਲਦੇ ਆ ਉਹ ਵੀ ਅੱਖਰ ਜੋੜ ਜੋੜ ਕੇ, ਪਰ ਨਹੀਂ, ਉਹ ਮੰਡੇਰੀਅਨ 'ਚ ਬੰਦੇ ਪੱਕੇ ਆ, ਹਰ ਇੱਕ ਚੀਜ਼ ਜੋ ਉਸੇ 'ਚ ਸਿੱਖੇ ਆ।
ਹਾਂਜੀ।
ਆਪਣੇ ਕੀ ਹਾਲ ਹੁੰਦਾ ਵਾ, ਪਲੱਸ 2 ਕਰ ਲਈ, ਬਾਹਰ ਜਾਣਾ, ਪਲੱਸ 2 ਤੋਂ ਬਾਅਦ ਉਹਨਾਂ ਨੇ ਕੀ ਕੀਤਾ, ਬੱਚਾ ਸਕੂਲ ਚੋਂ ਨਿਕਲਦਾ ਵਾ, ਉਹਨੂੰ ਸਕਿੱਲ ਵੱਲ ਲਾ ਦਿੰਦੇ ਆ ਕਿ ਸਕਿੱਲ ਜਾ ਕੇ ਸਿੱਖ, ਹਨਾ, ਕਿ ਤੂੰ ਕੋਈ ਕਰ, ਉਹ ਸਕਿੱਲ ਉਹਨੂੰ ਸਿਖਾਉਂਦੇ ਉਹਦੀ ਭਾਸ਼ਾ 'ਚ।
ਹਾਂਜੀ।
ਆਪਣੇ ਪਲੱਸ 2 ਕਰਦੇ ਆ, ਆਪਣੇ ਜਾ ਕੇ ਤੇ ਪਹਿਲਾਂ ਭਾਸ਼ਾ ਵੱਲ ਦੇ ਦੁਆਲੇ ਹੋ ਜਾਂਦੇ ਕਿ ਮੈਂ ਅੰਗਰੇਜ਼ੀ ਸਿੱਖਣਾ।
ਹਾਂਜੀ।
ਪਹਿਲਾਂ ਪਲੱਸ 2 20 ਸਾਲ ਪਲੱਸ 2 ਤੱਕ ਕੱਢ ਲਏ, ਫਿਰ ਅਗਲੇ 10 ਸਾਲ ਅੰਗਰੇਜ਼ੀ ਸਿੱਖਣ ਚ ਕੱਢ ਲੈਂਦੇ ਆ, ਉਸ ਤੋਂ ਬਾਅਦ ਕੱਖ ਹੱਥ ਪੱਲੇ ਆਉਂਦਾ ਨਹੀਂ ਆ ਤੇ ਬਾਅਦ ਚੋਂ ਬੰਦੇ ਰੁਲਦੇ ਫਿਰਦੇ ਆ। ਯਾਨੀ ਕਿ ਤੁਸੀਂ ਜਿਹੜਾ ਟਾਈਮ ਭਾਸ਼ਾ ਨਵੀਂ ਸਿੱਖਣ ਚ ਲਾ ਰਹੇ ਜੇ, ਉਹੀ ਕੋਈ ਸਕਿੱਲ ਸਿੱਖਣ ਚ ਲਾਓ।
ਉਹੀ ਹੈ ਨਾ, ਉਹ ਤੇ ਚਲੋ ਹੁਣ ਇਹ ਨਾ ਕਿ ਆਪਣੇ ਐਜੂਕੇਸ਼ਨ ਦਾ ਸਿਸਟਮ ਥੋੜਾ ਉਸ ਤਰੀਕੇ ਦਾ ਕੀਤਾ।
ਮੈਂ ਕਹਿੰਦਾ ਕਿ ਹਾਂ, ਹਰ ਇੱਕ ਸਟੇਟ ਦੇ ਵਿੱਚ ਐਜੂਕੇਸ਼ਨ ਸਿਸਟਮ ਵੀ ਇਦਾਂ ਦਾ ਹੋਣਾ ਚਾਹੀਦਾ। ਜੇ ਮੰਨ ਲਓ ਸਾਇੰਸ ਦੀ ਕਿਤਾਬ ਆ, ਉਹ ਪੰਜਾਬੀ ਚ ਲਾਓ ਬੱਚੇ ਨੂੰ ਕਿ ਉਹਨੂੰ ਵੱਖਰੀ ਭਾਸ਼ਾ ਨਾ ਸਿੱਖਣੀ ਪਵੇ, ਉਹ ਪੰਜਾਬੀ ਦੇ ਵਿੱਚ ਹੀ ਪ੍ਰੋਗਰੈਸ ਕਰ ਸਕੇ ਕਿ ਹਾਂ ਬਈ ਮੈਂ ਇਹਦੇ ਚ ਹੀ ਗਾਂਹ ਤੇ ਗਾਂਹ ਜਾ ਕੇ ਤੇ ਕੋਈ ਅਵਿਸ਼ਕਾਰ ਕਰ ਲਾਂ ਜਾਂ ਕੁਛ ਕਰ ਲਾਂ, ਮੈਨੂੰ ਇਹਦੇ ਲਈ ਅੰਗਰੇਜ਼ੀ ਦਾ ਮੱਥਾ ਨਾ ਮਾਰਨਾ ਪਵੇ। ਯਾਨੀ ਕਿ ਭਾਸ਼ਾ ਦਾ ਹੀ ਸਟ੍ਰੈਸ ਵੱਖਰਾ ਹੋ ਜਾਂਦਾ ਵਾ। ਫਿਰ ਬੰਦੇ ਨੂੰ ਇਹ ਹੁੰਦਾ ਯਾਰ ਇੱਕ ਤੇ ਭਾਸ਼ਾ ਵੀ ਸਿੱਖਣੀ, ਉਸ ਤੋਂ ਬਾਅਦ ਮੈਂ ਕਲਾ ਵੀ ਸਿੱਖਣੀ ਆ।
ਨਹੀਂ ਨਹੀਂ, ਉਹੀ ਗੱਲ ਹੈ ਨਾ, ਤੁਸੀਂ ਆਪਾਂ ਪੰਜਾਬ ਦੀ ਗੱਲ ਕਰਦੇ, ਪੰਜਾਬ 10ਵੀਂ ਤੱਕ ਜਦੋਂ ਤੁਸੀਂ ਆਉਂਦੇ ਜੋ ਨਾ, 10ਵੀਂ ਤੱਕ ਤੁਹਾਨੂੰ ਸਾਰਾ ਕੁਝ ਪੰਜਾਬੀ 'ਚ ਹੀ ਉਪਲਬਧ ਹੁੰਦਾ ਹੈ।
ਹਾਂ।
ਠੀਕ ਹੈ, ਤੁਸੀਂ ਸਾਇੰਸ ਪੰਜਾਬੀ 'ਚ ਰੱਖ ਸਕਦੇ ਜੋ, ਮੈਥ ਪੰਜਾਬੀ 'ਚ ਰੱਖ ਸਕਦੇ ਜੋ, ਹਨਾ, ਸੋਸ਼ਲ ਸਟੱਡੀ ਪੰਜਾਬੀ 'ਚ ਰੱਖ ਸਕਦੇ ਜੋ, ਪਰ ਉੱਥੇ ਆ ਕੇ ਖਤਮ ਕਰ ਦਿੰਦੇ ਨੇ।
ਹਾਂ।
ਜਦੋਂ ਬੰਦਾ 11ਵੀਂ 12ਵੀਂ ਨੋਨ ਮੈਡੀਕਲ ਪਹੁੰਚਦਾ ਹੈ, ਕਹੇ ਮੈਂ BCA ਕਰਨੀ ਹੈ, BSc ਕਰਨੀ ਹੈ, ਉਦੋਂ ਫਿਰ ਉਹ ਇੰਗਲਿਸ਼ ਕਰ ਦਿੰਦੇ ਨੇ ਸਟਾਰਟ।
ਹਾਂ। ਹਾਂ।
ਉੱਥੇ ਫਿਰ ਉਹ ਬੰਦੇ ਲਈ ਬਹੁਤ ਹਾਰਡ ਪੈਂਦਾ ਹੈ ਕਿ ਉਹ ਫਿਰ ਉਹਨੂੰ ਇੰਗਲਿਸ਼, ਉਹ ਇਹ ਨਹੀਂ ਹੁੰਦਾ ਕਿ ਉਹ ਜਦੋਂ ਪੇਪਰ ਆਇਆ ਸਾਇੰਸ ਦਾ ਮੰਨ ਲਓ ਪਲੱਸ 1 ਦੇ ਵਿੱਚ, ਤੂੰ ਇਸ ਕਰਕੇ ਨਹੀਂ ਕਈ ਵਾਰੀ ਬੰਦਾ ਪੇਪਰ ਚੋਂ ਫੇਲ ਹੁੰਦਾ ਕਿ ਯਾਰ ਇਹਨੂੰ ਸ਼ਾਇਦ ਪਤਾ ਹੀ ਨਹੀਂ ਕਿ ਹਾਰਟ ਕਿੱਦਾਂ ਕੰਮ ਕਰਦਾ, ਹਨਾ, ਕਿ ਹਾਰਟ ਪਹਿਲਾਂ ਖੱਬੇ ਬੰਨਿਓ ਖੂਨ ਆਉਣਾ ਜਾਂ ਸੱਜਿਓ, ਉਹਨੂੰ ਉਹ ਤੇ ਪਤਾ ਹੁੰਦਾ, ਬਟ ਉਹਨੂੰ ਇੰਗਲਿਸ਼ ਚ ਕਿੱਦਾਂ ਲਿਖਣਾ, ਕਈ ਵਾਰੀ ਬੰਦਾ ਉਹ ਤੋਂ ਮਾਰ ਖਾ ਜਾਂਦਾ ਹੈ, ਕਿਉਂਕਿ ਉਹ ਦੋ ਚੈਲੰਜ ਹੁੰਦੇ ਨੇ।
ਹਾਂ। ਹਾਂ। ਹਾਂ।
ਉਹਦਾ ਜੋ ਟੌਪਿਕ ਆ ਉਹਦੇ ਉੱਤੇ ਜੋ ਉਹਨੂੰ ਜਾਣਕਾਰੀ, ਉਹ ਇੱਕ ਵੱਖਰਾ ਵਿਸ਼ਾ ਹੋ ਜਾਂਦਾ ਹੈ ਤੇ ਭਾਸ਼ਾ ਵੱਖਰਾ ਵਿਸ਼ਾ ਹੋ ਜਾਂਦਾ ਹੈ।
ਨਹੀਂ, ਉਹੀ ਆ ਕਿ ਹੁਣ ਨਵੀਂ ਪੀੜ੍ਹੀ ਜਿਹੜੀ ਵੀ ਆ, ਜੋ ਵੀ ਹੁਣ ਗਾਂਹ ਆ ਰਹੇ ਆ, ਉਹਨਾਂ ਲਈ ਤੇ ਇੱਕੋ ਲੈਸਨ ਆ ਕਿ ਭਾਸ਼ਾ ਤੇ ਜ਼ੋਰ ਨਾ ਦਿਓ ਸਿੱਖਣ ਲਈ, ਕਲਾ ਤੇ ਸਿੱਖਣ ਦਾ ਜ਼ੋਰ ਦਿਓ ਕਿ ਹਾਂ ਤੁਹਾਡੇ ਹੱਥ 'ਚ ਕੀ ਗੁਣ ਆ, ਤੁਸੀਂ ਕਿੱਦਾਂ ਉਸ ਭਾਸ਼ਾ 'ਚ। ਸਰਕਾਰਾਂ ਨੂੰ ਵੀ ਚਾਹੀਦਾ ਕਿ ਜੋ ਐਜੂਕੇਸ਼ਨ ਆ ਗਾਂਹ ਪਲੱਸ 2 ਤੋਂ ਬਾਅਦ ਐਮਏ ਕਰਾਉਣੀ, ਬੀਏ ਕਰਾਉਣੀ, ਬੀਐਸਸੀ ਕਰਾਉਣੀ, ਜੋ ਵੀ ਕਰਾਉਣਾ ਤੁਸੀਂ, ਪੀਐਚਡੀ ਕਰਾਉਣੀ ਆ, ਇਹ ਸਾਰੀਆਂ ਚੀਜ਼ਾਂ ਉਹੀ ਦੱਸੋ, ਪਰ ਦੱਸੋ ਪੰਜਾਬੀ 'ਚ।
ਉਹੀ ਨਾ ਕਿ ਤੁਸੀਂ ਉਹਨਾਂ ਦੇ ਲਈ ਇੱਕ ਰਾਹ ਤੇ ਸੌਖਾ ਕਰੋ ਕਿ ਭਾਸ਼ਾ ਪੰਜਾਬੀ ਹੋਵੇ, ਤੁਸੀਂ ਗ੍ਰੈਜੂਏਸ਼ਨ ਤੱਕ ਜਾਣਾ, ਪੋਸਟ ਗ੍ਰੈਜੂਏਸ਼ਨ ਤੱਕ ਜਾਣਾ, ਹਰ ਸਟੇਟ, ਆਪਾਂ ਚਲੋ ਪੰਜਾਬ ਦੀ ਗੱਲ ਕਰਾਂਗੇ ਕਿ ਪੰਜਾਬੀ ਚ ਉਹਦੇ ਕੋਲ ਰਸਤਾ ਹੋਵੇ ਆਪਣਾ।
ਹਾਂ, ਉਹਨਾਂ ਹਾਂ। ਹਾਂ। ਹਾਂ, ਨਹੀਂ, ਪੰਜਾਬ 'ਚ ਪੰਜਾਬੀ 'ਚ ਹੋਵੇ, ਬਾਕੀ ਸਟੇਟਾਂ ਦੀ ਜੋ ਭਾਸ਼ਾ ਹੈ ਉਹਦੇ 'ਚ ਰੱਖਣ, ਕੋਈ ਇਤਰਾਜ਼ ਨਹੀਂ।
ਹਾਂ।
ਹਨਾ, ਤੇ ਬਟ ਇਹ ਆ ਕਿ ਪੰਜਾਬ ਦੇ ਵਿੱਚ ਉਹਨੂੰ ਕੋਈ ਦੂਜੀ ਭਾਸ਼ਾ ਨਾ ਸਿੱਖਣੀ ਪਵੇ ਕੋਈ ਹਾਇਰ ਕੁਆਲੀਫਿਕੇਸ਼ਨ ਲਈ ਜਾਂ ਕੁਛ ਆ। ਹੁਣ ਚਾਈਨਾ ਦੇ ਬੱਚੇ ਇਹ ਥੋੜਾ ਨਾ ਪਲੱਸ 2 ਤੋਂ ਬਾਅਦ ਜਾ ਕੇ ਅੰਗਰੇਜ਼ੀ ਸਿੱਖ ਕੇ ਤੇ ਬੀਐਸਸੀ ਬੀਐਡ ਕਰਨ ਡਏ ਜਾਂ ਪੀਐਚਡੀ ਕਰਨ ਡਏ।
ਉਹਨੂੰ ਨਹੀਂ ਨਹੀਂ, ਉਹਨੂੰ ਸਿਰਫ ਦੂਜੀ ਭਾਸ਼ਾ ਚ ਕਿਹੜੀ ਆਊਗੀ, ਬਸ ਇੰਗਲਿਸ਼ ਹੀ ਆਊਗੀ ਜਾਂ ਚਲੋ ਹਿੰਦੀ ਜੇ ਤੁਸੀਂ ਲਾ ਲਓ। ਉਹ ਸਿਰਫ ਭਾਸ਼ਾ ਲਈ ਸਿੱਖੇ।
ਹਾਂ।
ਇਹ ਨਹੀਂ ਕਿ ਉਹਨੂੰ ਮੈਥ ਪੜ੍ਹਨਾ ਹੈ ਤੇ ਮੈਥ ਲਈ ਵੀ ਇੰਗਲਿਸ਼ ਚਾਹੀਦੀ ਉਹਨੂੰ, ਸਾਇੰਸ ਲਈ ਵੀ ਇੰਗਲਿਸ਼ ਚਾਹੀਦੀ ਉਹਨੂੰ ਸਿਰਫ ਇੰਗਲਿਸ਼ ਲਈ ਚਾਹੀਦੀ ਹੋਵੇ ਕਿ ਜੇ ਕੱਲ ਨੂੰ ਕਦੇ ਮੈਂ ਕੋਈ ਗੱਲ ਇੰਗਲਿਸ਼ ਚ ਕਰਨੀ ਹੈ ਤੇ ਮੈਨੂੰ ਉਨੀ ਕੁ ਇੰਗਲਿਸ਼ ਆਵੇ ਜਾਂ ਮੈਨੂੰ ਹਿੰਦੀ ਆਵੇ।
ਹਾਂ। ਆਂਦੇ ਉਹ ਵੀ ਫਰੱਟਿਆਂ ਤੇ ਕੰਮ ਚੱਲਦਾ ਨਾ ਫਿਰ, ਜਿੱਦਾਂ ਆਪਾਂ 3 ਇਡੀਅਟ ਚ ਨਹੀਂ ਵੇਖਿਆ ਜਦੋਂ ਉਹਨੇ ਖੜਾ ਕਰਕੇ ਕਿਹਾ ਕਿ ਸੁਣਾ ਇਹਦਾ ਮਤਲਬ ਕੀ ਆ।
ਹਾਂ।
ਉਹਨੇ ਪਹਿਲਾਂ ਚੰਗੀ ਤਰ੍ਹਾਂ ਹਿੰਦੀ ਚ ਸਮਝਾਇਆ, ਉਹ ਕਹਿੰਦਾ ਨਹੀਂ ਇਹਦਾ ਮਤਲਬ ਨਹੀਂ ਮੈਨੂੰ।
ਹਾਂ,
ਉਹਨੇ ਬਾਅਦ ਚ ਕਿਤਾਬ ਤੇ ਜੋ ਅੰਗਰੇਜ਼ੀ ਚ ਲਿਖਿਆ ਉਹਦਾ ਰੱਟਾ ਮਾਰਿਆ ਪੂਰਾ, ਕਹਿੰਦਾ ਹਾਂ ਇਹ ਸਹੀ ਹੈ, ਤੂੰ ਪਹਿਲਾਂ ਨਹੀਂ ਬੋਲਿਆ।
ਉਹ ਡੈਫੀਨੇਸ਼ਨ।
ਕਹਿੰਦਾ ਮੈਂ ਤੈਨੂੰ ਸੌਖੀ ਭਾਸ਼ਾ 'ਚ ਸਮਝਾਇਆ, ਤੂੰ ਸਮਝਿਆ ਨਹੀਂ, ਹੁਣ ਤੈਨੂੰ ਮੈਂ ਏਦਾਂ ਸਮਝਾਇਆ ਤੂੰ ਸਮਝ ਗਿਆ।
ਹਾਂ।
ਤੇ ਚਲੋ ਏਦਾਂ ਹੀ ਆ, ਇਹ ਕੰਮ ਚੱਲਦੇ ਰਹਿਣੇ ਤੇ ਆਪਾਂ ਵੀ ਚੱਲੀਏ ਫਿਰ।
ਹਮ। ਚਲੋ ਠੀਕ ਹੈ ਬਾਈ ਜੀ, ਮਿਲਦੇ ਫਿਰ, ਦੇਖਦੇ ਰਹੋ ਫਿਰ Duja Pind.
ਹਾਂ,
ਹਾਂ।
ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ, ਤੇ ਅਸੀਂ ਤੁਹਾਡੇ ਨਾਲ ਫਿਰ ਜੁੜਾਂਗੇ ਕੋਈ ਨਵੀਂ ਵੀਡੀਓ ਲੈ ਕੇ। ਤਦ ਤੱਕ ਲਈ ਆਪ ਜੀ ਦਾ ਧੰਨਵਾਦ, ਸਾਡੇ ਵੱਲੋਂ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।